ਦੂਸਰੀ ਚੀਜ਼ ਸ਼ਬਦਾਵਲੀ, ਵੋਕੈਬਲਰੀ। ਸ਼ਬਦਾਵਲੀ ਮਾਅਨੇ ਜਿਹੜੀ ਅਸੀਂ ਬੋਲ ਬੋਲਦੇ ਹਾਂ। ਜਿਸ ਘਰ ਵਿੱਚ ਗਾਲਾਂ ਕੱਢੀਆਂ ਜਾਂਦੀਆਂ ਹੋਣਗੀਆਂ, ਬੱਚੇ ਗਾਲਾਂ ਕੱਢਣੀਆਂ ਸਿੱਖ ਜਾਣਗੇ। ਬਲਕਿ ਬੱਚਿਆਂ ਨੂੰ ਤੇ ਗਾਲਾਂ ਕੱਢਣੀਆਂ ਸਿਖਾਈਆਂ ਜਾਂਦੀਆਂ ਨੇ। ਸਾਡੇ ਪੰਜਾਬੀਆਂ ਦੇ ਘਰਾਂ 'ਚ ਬੜੀ ਵੱਡੀ ਪ੍ਰਾਪਤੀ ਸਮਝਿਆ ਜਾਂਦਾ। ਜਦੋਂ ਬੱਚਾ ਗਾਲ ਕੱਢਦਾ ਨਾ, ਉਹਨੂੰ ਪ੍ਰਾਪਤੀ ਸਮਝਿਆ ਜਾਂਦਾ ਹੈ। ਆਏ ਗਏ ਨੂੰ ਫਿਰ ਦਿਖਾਉਂਦੇ ਨੇ, ਚੱਲ ਬੇਟਾ, ਚਾਚੇ ਨੂੰ ਗਾਲ ਕੱਢ ਕੇ ਦਿਖਾ, ਚੱਲ ਅੰਕਲ ਨੂੰ ਗਾਲ ਕੱਢ ਕੇ ਦਿਖਾ। ਵੀ ਜਿਵੇਂ ਬੜੀ ਵੱਡੀ ਪ੍ਰਾਪਤੀ, ਡਿਗਰੀ ਲੈ ਲਈ ਵੀ ਬੱਚੇ ਨੇ ਗਾਲ ਕੱਢਣੀ ਸਿੱਖ ਲਈ। ਹੁਣ ਜਿਸ ਔਗਣ ਨੂੰ, ਜਿਸ ਭੈੜੀ ਆਦਤ ਨੂੰ ਅਸੀਂ ਪ੍ਰਾਪਤੀ ਮੰਨ ਬੈਠੇ, ਤੇ ਉਸ ਕੌਮ ਦਾ ਹਾਲ ਕੀ ਹੋਏਗਾ? ਸ਼ਬਦਾਵਲੀ ਸਾਡੀ ਕਿੱਦਾਂ ਦੀ ਹੈ? ਔਰ ਸਾਡੀ ਸ਼ਬਦਾਵਲੀ ਤੇ ਖਾਸ ਕਰ ਪੰਜਾਬ ਦੇ ਪਿੰਡਾਂ ਵਿੱਚ, ਮੈਨੂੰ ਕਹਿਣ ਤੋਂ ਕੋਈ ਝਿਜਕ ਨਹੀਂ ਹੈ, ਸੱਚ ਹੈ ਇਹ, ਜਿੰਨਾ ਮਰਜ਼ੀ ਤੁਸੀਂ ਮੈਨੂੰ ਝੁਠਲਾ ਲਓ, ਇੱਕ ਰਿਸ਼ਤੇਦਾਰੀ ਵਾਲੀ ਗਾਲ ਹੈ, ਉਹ ਤੇ ਇੰਨੀ ਕਾਮਨ ਹੈ ਸਾਡੀ ਕੌਮ ਦੇ ਵਿੱਚ ਕਿ ਬੰਦਾ ਗੱਲ ਕਰ ਰਿਹਾ, ਆਪਣੇ ਆਪ ਨੂੰ ਵੀ ਕਹੀ ਜਾਂਦਾ ਹੈ, ਜਿਹਦੇ ਨਾਲ ਗੱਲ ਕਰ ਰਿਹਾ ਉਹਨੂੰ ਵੀ ਕਹੀ ਜਾਂਦਾ ਹੈ, ਜਿਹਦੇ ਬਾਰੇ ਗੱਲ ਚੱਲ ਰਹੀ ਉਹਨੂੰ ਵੀ ਕਹੀ ਜਾਂਦਾ ਹੈ। ਆਹ ਹਾਲ ਹੈ। ਰਿਸ਼ਤੇਦਾਰੀ ਵਾਲਾ ਉੱਥੇ ਸ਼ਬਦ ਹੀ ਵਿਗਾੜ ਛੱਡਿਆ ਉਹਦਾ। ਦੂਸਰਾ, ਸਾਡੀਆਂ ਗਾਲਾਂ ਦਾ ਮਿਆਰ ਬੜਾ ਡਿੱਗਿਆ ਹੋਇਆ ਹੈ। ਪੰਜਾਬੀ ਦੀਆਂ ਗਾਲਾਂ ਲੱਕ ਤੋਂ ਥੱਲੇ ਸ਼ੁਰੂ ਹੁੰਦੀਆਂ ਨੇ ਔਰ ਪੂਰੀ ਦੁਨੀਆ 'ਚ ਸਭ ਤੋਂ ਭੈੜੀਆਂ ਗਾਲਾਂ ਮੰਨੀਆਂ ਜਾਂਦੀਆਂ ਨੇ। ਭੈੜੀਆਂ ਗਾਲਾਂ ਵਿੱਚ ਇਹ ਵੀ ਪੰਜਾਬੀ ਦੀਆਂ ਗਾਲਾਂ ਵੀ ਸ਼ੁਮਾਰ ਨੇ। ਕੁਝ ਚੰਗੀਆਂ ਗਾਲਾਂ ਵੀ ਹੁੰਦੀਆਂ ਨੇ, ਜਿਵੇਂ ਗੁਜਰਾਤ ਦੀਆਂ ਗਾਲਾਂ। ਉਹ ਗਾਲਾਂ ਕੱਢਦੇ ਲੱਗਦਾ ਜਿਵੇਂ ਐਨ ਇੱਕ ਦੂਜੇ ਨਾਲ ਮਿੱਠਾ ਪਿਆਰ ਨਾਲ ਬੋਲ ਰਹੇ ਨੇ, ਭਜਨ ਕੀਰਤਨ ਗਾ ਰਹੇ ਨੇ। ਲੜਦੇ ਵੀ ਇੱਦਾਂ ਜਿਵੇਂ ਕਿ ਭਜਨ ਕੀਰਤਨ ਗਾ ਰਹੇ ਨੇ, ਲੱਗਦਾ ਹੀ ਨਹੀਂ ਲੜਦੇ ਨੇ। ਤੇ ਸਾਡੇ ਵਾਲੇ ਗੱਲਬਾਤ ਕਰਦੇ ਵੀ ਇੱਦਾਂ ਲੱਗਦਾ ਜਿਵੇਂ ਲੜ ਰਹੇ ਨੇ ਉੱਚੀ ਉੱਚੀ। ਦੂਸਰਾ ਗਾਲਾਂ, ਉਹ ਤੇਰੇ ਰੱਬ ਦਾ ਨਾਮ। ਇਸ ਕਰਕੇ ਸ਼ਬਦਾਵਲੀ ਕਿੱਦਾਂ ਦੀ ਹੈ, ਜੋ ਤੁਸੀਂ ਬੋਲਣੀ ਹੈ, ਬੱਚੇ ਨੇ ਸਿੱਖਣੀ ਹੈ। ਜੇ ਤੁਹਾਡੀ ਸ਼ਬਦਾਵਲੀ ਵਿੱਚ ਧੰਨਵਾਦ ਹੋਏਗਾ, ਸ਼ੁਕਰੀਆ ਹੋਏਗਾ, ਮਿਹਰਬਾਨੀ, thank you, ਡਾਂਕੇ ਸ਼ੋਨ, ਬਿੱਤੇ ਸ਼ੋਨ ਜਾਂ ਗ੍ਰਾਸੀਅਸ ਜਾਂ ਕੁਝ ਵੀ, ਅਰੀਗਾਤੋ, ਆਭਾਰੀ ਹੂੰ, ਸ਼ੁਕਰੀਆ, ਜੋ ਵੀ ਲਫ਼ਜ਼ ਹੁੰਦੇ ਨੇ ਇਸ ਤਰ੍ਹਾਂ ਦੇ, ਆਭਾਰੀ, ਮਜ਼ਦੂਰੀ, ਸਾਂਟੇ ਸਾਨਾ, ਜੋ ਵੀ ਤੁਸੀਂ ਲਫ਼ਜ਼ ਬੋਲਦੇ ਹੋ, ਜਿੱਦਾਂ ਦੀ ਤੁਹਾਡੀ ਕਿਸੇ ਦੇਸ਼ ਦੀ ਭਾਸ਼ਾ ਦੇ ਵਿੱਚ ਮਿਠਾਸ ਵਾਲੇ ਬੋਲ ਹੋਣਗੇ, ਧੰਨਵਾਦ ਦੇ, thank you, ਖਿਮਾ, ਸ਼ੁਕਰੀਆ, ਮਾਫੀ, ਐਕਸਕਿਊਜ਼ ਆਪਣੇ ਆਪ ਨੂੰ ਕਰਨਾ ਜਾਂ ਐਕਸਕਿਊਜ਼ ਮੀ ਕਹਿਣਾ, ਪਾਰਡਨ ਕਹਿਣਾ, ਜੋ ਵੀ, ਸੌਰੀ, ਜੇ ਸ਼ਬਦ ਤੁਸੀਂ ਇਹ ਯੂਜ਼ ਕਰਦੇ ਹੋ ਤੇ ਬੱਚਾ ਉਹ ਸਿੱਖ ਜਾਏਗਾ। ਇਸ ਕਰਕੇ ਸ਼ਬਦਾਵਲੀ ਜੋ ਮਾਪਿਆਂ ਨੇ ਬੋਲਣੀ ਹੈ, ਬੱਚੇ ਨੇ ਸਿੱਖਣੀ ਹੈ। ਜੇ ਸ਼ਬਦਾਵਲੀ ਟੌਂਚ ਕਰਨ ਵਾਲੀ ਹੋਏਗੀ, ਕਿਸੇ ਨੂੰ ਲਾ ਲਾ ਕੇ ਗੱਲ ਕਰਨੀ ਹੈ, ਬੱਚਾ ਲਾ ਲਾ ਕੇ ਗੱਲ ਕਰਨੀ ਸਿੱਖ ਜਾਏਗਾ। ਜੇ ਉਹੀ ਗੱਲ ਤੁਸੀਂ ਮਿਠਾਸ ਵਿੱਚ ਬੋਲ ਕੇ ਕਹਿ ਰਹੇ ਹੋ, ਬੱਚਾ ਵੀ ਮਿੱਠਾ ਬੋਲਣਾ ਸਿੱਖ ਜਾਏਗਾ। ਮੈਂ ਇੱਕ ਉਦਾਹਰਨ ਦੇ ਦਿੰਦਾ। ਦੋ ਤਰੀਕਿਆਂ ਦੀ ਸ਼ਬਦਾਵਲੀ ਹੈ ਮਾਂ ਦੀ। ਪਹਿਲੀ ਸ਼ਬਦਾਵਲੀ, ਬੱਚਾ ਸਕੂਲ ਤੋਂ ਆਇਆ, ਮਾਂ ਨੇ ਬੱਚੇ ਦਾ ਸਕੂਲ ਬੈਗ ਖੋਲ੍ਹਿਆ, ਉਹਦੇ ਵਿੱਚੋਂ ਕਾਪੀ ਬਾਹਰ ਕੱਢੀ, ਕਾਪੀ ਖੋਲ੍ਹ ਕੇ ਦੇਖਿਆ, ਉਹਨੇ ਲਿਖਿਆ ਸੀ ਊੜਾ ਐੜਾ ਈੜੀ ਸੱਸਾ ਕਾ ਖਾ ਗਾ ਕਾ ਜਾਂ ABCD। ਮਾਂ ਨੇ ਪੜ੍ਹਿਆ ABCD, D ਪਾਈ ਸੀ ਬਿੰਗੀ। ਹੁਣ ਮਾਂ ਦੀ ਸ਼ਬਦਾਵਲੀ ਕੈਸੀ ਹੈ, ਮਾਂ ਇੱਕੋ ਦਮ ਟੁੱਟ ਕੇ ਪੈ ਗਈ, ਡੀ ਨਹੀਂ ਲਿਖਣੀ ਆਈ ਤੈਨੂੰ, ਬਿੰਗੀ ਲਿਖੀ ਡੀ, ਰੋਜ਼ ਖੇਡਦਾ ਹੀ ਰਹਿਣਾ ਮੈਂ, ਹੋਰ ਤੈਨੂੰ ਕੋਈ ਕੰਮ ਨਹੀਂ, ਕਦੀ ਪੈਨਸਲ ਗਵਾ ਕੇ ਆ ਜਾਂਦਾ, ਕਦੀ ਕਾਪੀਆਂ ਪਾੜ ਕੇ ਆ ਜਾਂਦਾ, ਕੱਪੜੇ ਮੈਲੇ ਕਰਕੇ ਆ ਜਾਂਦਾ, ਸਾਰਾ ਦਿਨ ਖੇਡਦਾ ਰਹਿੰਦਾ, ਮੋਬਾਈਲ ਨਾਲ ਚਿੰਬੜਿਆ ਰਹਿੰਦਾ, ਕਦੀ ਪੜ੍ਹਦਾ ਨਹੀਂ, ਹੋਰ ਕੋਈ ਕੰਮ ਨਹੀਂ ਸ਼ਰਾਰਤਾਂ ਤੋਂ ਬਿਨਾਂ, ਡੀ ਨਹੀਂ ਲਿਖਣੀ ਆਈ। ਇੱਕ ਆ ਸ਼ਬਦਾਵਲੀ ਹੈ। ਦੂਜੀ ਸ਼ਬਦਾਵਲੀ, ਦੂਸਰੀ ਮਾਂ, ਬੱਚਾ ਸਕੂਲ ਤੋਂ ਆਇਆ, ਮਾਂ ਨੇ ਸਕੂਲ ਬੈਗ ਖੋਲ੍ਹਿਆ, ਉਹਦੇ ਵਿੱਚੋਂ ਕਾਪੀ ਕੱਢੀ, ਉਹਦੇ ਤੇ ਪੜ੍ਹਿਆ ABCD, D ਬਿੰਗੀ ਪਾਈ ਹੋਈ ਸੀ। ਮਾਂ ਦੀ ਸ਼ਬਦਾਵਲੀ ਕੈਸੀ ਹੈ? ਵਾਹ, ਮੇਰੇ ਬੱਚੇ ਨੇ ਇਹ ਬੜੀ ਸੋਹਣੀ ਲਿਖੀ ਹੈ। ਹੁਣ ਇਹ ਤੇ ਠੀਕ ਸੀ ਨਾ, ਉਹਦੀ ਪ੍ਰਸ਼ੰਸਾ ਕਿਹਨੇ ਕਰਨੀ ਹੈ? ਇਹ ਦੀ ਤੇ ਸਿਫਤ ਕੀਤੀ ਨਹੀਂ, ਸਿੱਧਾ ਡੀ ਦੀ ਜਾ ਕੇ ਨੁਕਤਾਚੀਨੀ ਕਰਤੀ। ਮੇਰੇ ਬੱਚੇ ਨੇ ਇਹ ਬੜੀ ਸੋਹਣੀ ਪਾਈ ਹੈ, ਵਾਹ, ਬੀ ਕਿੰਨੀ ਸੋਹਣੀ ਹੈ, ਨੰਨੇ ਨੰਨੇ ਹੱਥ ਮੇਰੇ ਬੱਚੇ ਦੇ ਛੋਟੇ ਛੋਟੇ, ਬੀ ਲਿਖਣੀ ਸਿੱਖ ਵੀ ਗਿਆ। ਸੀ ਬੜੀ ਸੋਹਣੀ ਪਾਈ ਮੇਰੇ ਬੱਚੇ ਨੇ, ਅਜੇ ਮਹੀਨਾ ਸਕੂਲ ਜਾਂਦਿਆਂ ਹੋਇਆ ਸੀ ਲਿਖਣੀ ਵੀ ਸਿੱਖ ਗਿਆ। ਵਾਹ, ਬੱਚਾ ਖੁਸ਼ੀ 'ਚ ਫੁੱਲਿਆ ਨਹੀਂ ਸਮਾਏਗਾ, ਉਹਦੇ ਅੰਦਰ ਮਾਂ ਪ੍ਰਤੀ ਹੋਰ ਪਿਆਰ ਪੈਦਾ ਹੋਏਗਾ। ਅੱਗੇ ਆ ਗਈ ਹੁਣ ਡੀ, ਹਾਂ ਡੀ ਥੋੜੀ ਵਿੰਗੀ ਹੋ ਗਈ, ਇਹ ਜ਼ਰੂਰ ਹੱਥ ਵਿੰਗਾ ਰੱਖਿਆ ਹੋਏਗਾ ਤਾਂ ਡੀ ਵਿੰਗੀ ਹੈ। ਬੇਟਾ ਜੇ ਹੱਥ ਸਿੱਧਾ ਰੱਖ ਕੇ ਡੀ ਪਾਈਏ ਨਾ, ਫਿਰ ਡੀ ਸਿੱਧੀ ਹੋ ਜਾਂਦੀ ਹੈ। ਚੱਲ ਏਦਾਂ ਕਰ, ਦੁੱਧ ਪੀ, ਸੌਂ, ਆਰਾਮ ਕਰ, ਸ਼ਾਮੀ ਉੱਠ ਕੇ ਮੈਨੂੰ ਡੀ ਲਿਖ ਕੇ ਦਿਖਾਈ। ਬੱਚਾ ਪਤਾ ਕੀ ਕਹੇਗਾ? ਮੈਂ ਦੁੱਧ ਪੀ ਕੇ ਪਹਿਲਾਂ ਡੀ ਲਿਖ ਕੇ ਦਿਖਾਵਾਂਗਾ, ਫਿਰ ਸੋਵਾਂਗਾ। ਕਿਉਂ? ਉਹਦੇ ਪਿੱਛੇ ਕਾਰਨ ਹੈ। ਜੇ ਕਿਸੇ ਦੀ ਨੁਕਤਾਚੀਨੀ ਕਰਨ ਤੋਂ ਪਹਿਲਾਂ ਉਹਦੇ ਚੰਗੇ ਕੰਮ ਦੀ ਪ੍ਰਸ਼ੰਸਾ ਕਰ ਲਓ ਨਾ, ਉਹ ਨੁਕਤਾਚੀਨੀ ਸੁਣਨ ਵਾਸਤੇ ਤਿਆਰ ਹੋ ਜਾਂਦਾ ਹੈ ਔਰ ਖੁੱਲੇ ਦਿਲ ਨਾਲ ਸੁਣਦਾ ਹੈ। ਜੇ ਉਹਦੇ ਚੰਗੇ ਕੰਮ ਦੀ ਸਿਫਤ ਤੇ ਕੀਤੀ ਨਹੀਂ, ਮਾੜੇ ਕੰਮ ਦੀ ਤੁਸੀਂ ਨੁਕਤਾਚੀਨੀ ਕਰ ਦਿੱਤੀ, ਉਹਦਾ ਦਿਲ ਟੁੱਟ ਜਾਏਗਾ। ਕਿਉਂਕਿ ਅਸੀਂ ਸੋਚਦੇ ਹਾਂ ਵੀ ਜਿੰਨੀ ਸਾਡੀ ਉਮਰ ਹੈ ਸਾਨੂੰ ਪਤਾ ਹੈ ਨਾ, ਉਨੀ ਬੱਚੇ ਦੀ ਉਮਰ ਹੈ, ਇਹਨੂੰ ਵੀ ਸਾਡੇ ਜਿੰਨਾ ਹੀ ਪਤਾ ਹੈ। ਨਹੀਂ, ਬੱਚੇ ਨੂੰ ਸਾਡੇ ਜਿੰਨਾ ਨਹੀਂ ਪਤਾ, ਉਹਦੇ 5-6 ਸਾਲ ਦਾ, ਉਹਨੇ ਤਾਂ ਦੁਨੀਆ ਦੇਖੀ ਨਹੀਂ, ਉਹਨੂੰ ਪਤਾ ਹੀ ਨਹੀਂ ਦੁਨੀਆ ਦਾ। ਇੱਦਾਂ ਕਦੀ ਨਾ ਸੋਚੀਏ ਵੀ ਜਿੰਨੇ ਅਸੀਂ ਸਿਆਣੇ ਆ ਉਨਾ ਹੀ ਬੱਚਾ ਸਿਆਣਾ ਹੈ। ਨਹੀਂ, ਅਜੇ ਤੇ ਉਹ ਦੁਨੀਆ ਤੇ ਆਇਆ ਛੋਟਾ ਜਿਹਾ ਫੁੱਲ ਹੈ, ਅਜੇ ਤੇ 4-5 ਸਾਲ ਦਾ, ਉਹਨੂੰ ਟਾਈਮ ਲੱਗੇਗਾ ਸਿੱਖਣ ਤੇ। ਇਸ ਕਰਕੇ ਜਿਹੜੇ ਉਹ ਚੰਗੇ ਕੰਮ ਸਿੱਖ ਚੁੱਕਿਆ ਵੈ, ਉਹਦੀ ਪ੍ਰਸ਼ੰਸਾ ਕਰੋ, ਉਹਦੀ ਸਿਫਤ ਕਰੋ। ਸਿਫਤ ਕਰਕੇ ਜਦੋਂ ਉਹਦਾ ਔਗਣ ਤੁਸੀਂ ਦੱਸੋਗੇ, ਉਹ ਹੱਸ ਕੇ ਸੁਣੇਗਾ, ਖੁਸ਼ ਹੋ ਕੇ ਸੁਣੇਗਾ।
ਕਿਸੇ ਦੀ ਵੀ, ਇਹ ਨਹੀਂ ਜ਼ਰੂਰੀ ਵੀ ਬੱਚਾ ਹੀ, ਪਤੀ ਹੈ ਜਾਂ ਪਤਨੀ ਹੈ, ਉਹਨੇ ਕੋਈ ਗਲਤੀ ਕੀਤੀ ਹੈ, ਪਹਿਲਾਂ ਉਹਦੇ ਗੁਣਾਂ ਦੀ ਸਿਫਤ ਤੇ ਕਰੋ, ਫਿਰ ਔਗਣ ਦੱਸਣ ਦੇ ਹੱਕਦਾਰ ਹੋਵੋਗੇ, ਸ਼ਿਕਾਇਤ ਦੇ ਹੱਕਦਾਰ ਤਾਂ ਹੋਵੋਗੇ ਜੇ ਪਹਿਲਾਂ ਪ੍ਰਸ਼ੰਸਾ ਕੀਤੀ ਹੋਏਗੀ, ਤਾਂ ਹੱਕਦਾਰ ਹੋਵੋਗੇ ਸ਼ਿਕਾਇਤ। ਇੱਕ ਲਫ਼ਜ਼ ਹੈ ਸਾਡੀ ਪੰਜਾਬੀ ਵਿੱਚ ਜੇ, ਬੜਾ ਜਾਦੂਈ ਸ਼ਬਦ ਹੈ ਜੇ, ਬਸ ਵਰਤਣਾ ਆਉਣਾ ਚਾਹੀਦਾ। ਜੇ ਤੇ ਗੱਲਬਾਤ ਦੀ ਸਟਾਰਟਿੰਗ ਵਿੱਚ ਜੇ ਸ਼ਬਦ ਵਰਤਿਆ ਨਾ, ਫਿਰ ਤੇ ਲੜਾਈ ਵੱਟ ਤੇ ਪਈ ਹੈ, ਫਿਰ ਤੇ ਕਲੇਸ਼ ਖੜਾ। ਜੇ ਮੇਰੇ ਆਂਦਿਆਂ ਨੂੰ ਰੋਟੀ ਨਾ ਨਾ ਤਿਆਰ ਹੋਈ, ਜੇ ਮੇਰੇ ਆਂਦਿਆਂ ਨੂੰ ਚਾਹ ਨਾ ਨਾ ਬਣੀ, ਲੜਾਈ ਵੱਟ ਤੇ ਪਈ ਹੈ ਬਸ। ਜੇ ਮੇਰੇ ਆਂਦਿਆਂ ਨੂੰ ਪਾਣੀ ਨਾ ਨਾ ਤੱਤਾ ਹੋਇਆ, ਤੇ ਜੇ ਉਹ ਵੀ ਉਦਾਂ ਦੀ ਟੱਕਰ ਦੀ ਨਾ, ਹਾਂ ਫਿਰ ਕੀ ਕਰ ਲੇਗਾ, ਕੋਈ ਠੰਡੇ ਨਾਲ ਨਹਾ ਲਾਂਗੇ। ਜੇ ਸਟਾਰਟਿੰਗ 'ਚ ਵਰਤਿਆ ਤੇ ਲੜਾਈ ਵੱਟ ਤੇ ਪਈ ਹੈ। ਇਹੀ ਜੇ ਲਫ਼ਜ਼ ਜੇ ਗੱਲਬਾਤ ਦੇ ਵਿਚਕਾਰ ਵਰਤ ਲਈਏ ਨਾ, ਇਹਦੇ ਵਰਗਾ ਜਾਦੂਈ ਸ਼ਬਦ ਕੋਈ ਨਹੀਂ ਹੈ। ਤੂੰ ਸਬਜ਼ੀ ਬੜੀ ਸੋਹਣੀ ਬਣਾਈ, ਬੜੀ ਸਵਾਦ, ਸਿਫਤ ਹੋ ਗਈ ਨਾ। ਤੂੰ ਰੋਟੀ ਸਬਜ਼ੀ ਬਹੁਤ ਸੋਹਣੀ ਬਣਾਣੀ ਹੈ, ਤੇਰੀ ਸਬਜ਼ੀ ਬੜੀ ਸਵਾਦ ਹੈ, ਜੇ ਕਿਤੇ ਥੋੜਾ ਨਮਕ ਘੱਟ ਹੋਵੇ ਤਾਂ ਕੀ ਬਾਤ। ਤੂੰ ਚਾਹ ਬੜੀ ਸਵਾਦ ਬਣਾਈ, ਜੇ ਕਿਤੇ ਥੋੜਾ ਮਿੱਠਾ ਘੱਟ ਹੋਵੇ ਨਾ ਤਾਂ ਕੀ ਬਾਤ। ਅਗਲੀ ਵਾਰ ਚਾਹ ਫਿੱਕੀ ਭਾਵੇਂ ਮਿਲ ਜਾਏ, ਮਿੱਠਾ ਨਹੀਂ ਵੱਧ ਮਿਲੇਗਾ। ਤੂੰ ਉਸ ਘਰ ਦਾ ਬੜਾ ਸਾਫ ਸੁਥਰਾ ਰੱਖਦੀ, ਘਰ ਨੂੰ ਬੜਾ ਸੰਭਾਲ ਕੇ ਰੱਖਿਆ ਤੂੰ, ਕਿੰਨਾ ਸੋਹਣਾ ਮੇਰੇ ਘਰ ਨੂੰ ਬਣਾ ਕੇ ਰੱਖਿਆ। ਅੱਜ ਜੇ ਕਿਤੇ ਆ ਡਸਟਬਿਨ ਇੱਥੇ ਰੱਖ ਦਈਏ ਨਾ, ਕੀ ਬਾਤ। ਪਹਿਲਾਂ ਚੰਗੇ ਕੰਮ ਦੀ ਪ੍ਰਸ਼ੰਸਾ ਹੋ ਗਈ ਨਾ। ਪ੍ਰਸ਼ੰਸਾ ਕਰਕੇ ਤੁਸੀਂ ਨੁਕਤਾਚੀਨੀ ਕਰੋਗੇ, ਉਹ ਸੁਣਨ ਵਾਸਤੇ ਤਿਆਰ ਹੋ ਜਾਏਗਾ ਅਗਲਾ, ਚਾਹੇ ਉਹ ਪਤਨੀ ਹੈ ਚਾਹੇ ਪਤੀ ਹੈ, ਦੋਨਾਂ ਵਾਸਤੇ ਹੈ ਜੀ। ਤੇ ਜੇ ਕੇਵਲ ਨੁਕਤਾਚੀਨੀ ਹੈ, ਚੰਗੇ ਕੰਮਾਂ ਦੀ ਸਿਫਤ ਹੀ ਨਹੀਂ ਕੀਤੀ, ਫਿਰ ਉਹ ਇਨਸਾਨ ਕਾਹਦਾ, ਫਿਰ ਤੇ ਪਸ਼ੂ ਹੀ ਹੈ ਨਾ। ਮੈਨੂੰ ਛੋਟੀ ਜਿਹੀ ਕਹਾਣੀ ਯਾਦ ਆਈ। ਕੋਈ ਔਰਤ ਜਿਹੜੀ ਹੈ ਨਾ, ਵਿਆਹ ਤੋਂ ਬਾਅਦ ਹਰ ਰੋਜ਼ ਸ਼ਾਮ ਨੂੰ ਇੱਕ ਨਵੀਂ ਡਿਸ਼ ਮਿੱਠੀ ਤਿਆਰ ਕਰਦੀ ਸੀ ਖਾਣੇ ਦੇ ਨਾਲ। ਇੱਕ ਕੀਮਤੀ ਇੱਕ ਨਵੀਂ ਚੀਜ਼ ਤਿਆਰ ਕਰਨੀ, ਆਪਣੇ ਪਤੀ ਨੂੰ ਖਵਾਉਣੀ। ਦੋ ਉਹਦੇ ਬੇਟੇ ਹੋਏ, ਫਿਰ ਹੌਲੀ ਹੌਲੀ ਬੇਟੇ ਵੱਡੇ ਹੋਏ, ਜਵਾਨ ਹੋਏ। ਉਹਨੇ 20 ਸਾਲ ਇਹ ਕੰਮ ਇੱਦਾਂ ਹੀ ਕੀਤਾ। 20 ਸਾਲ ਰੋਜ਼ ਉਹਨੇ ਸ਼ਾਮ ਨੂੰ ਖਾਣਾ ਤਿਆਰ ਕਰਕੇ ਟੇਬਲ ਤੇ ਸਜਾ ਦੇਣਾ, ਇੱਕ ਨਵੀਂ ਡਿਸ਼ ਤਿਆਰ ਕਰਕੇ ਉਹਨੇ ਟੇਬਲ ਤੇ ਰੱਖ ਦੇਣੀ। ਸ਼ਾਮੀ ਪਤੀ ਨੇ ਆਫਿਸ ਤੋਂ ਵਾਪਸ ਆਣਾ, ਬੱਚਿਆਂ ਨੇ ਬਾਹਰੋਂ ਖੇਡ ਕੇ ਵਾਪਸ ਆਣਾ, ਆ ਕੇ ਉਹਨਾਂ ਨੇ ਟੇਬਲ ਦੇ ਆਲੇ ਦੁਆਲੇ ਬਹਿ ਜਾਣਾ ਤੇ ਡੋਂਗਿਆਂ 'ਚ ਸਮਾਨ ਕੱਢ ਕੇ ਖਾ ਕੇ ਆਪੋ ਆਪਣੇ ਕਮਰੇ 'ਚ ਚਲੇ ਜਾਣਾ। ਰੋਜ਼ ਦਾ ਨਿਯਮ ਸੀ। ਇੱਕ ਦਿਨ ਉਸ ਔਰਤ ਨੇ ਕੀ ਕੀਤਾ, ਉਹਨਾਂ ਡੋਂਗਿਆਂ ਦੇ ਵਿੱਚ ਘਾਹ ਪਾ ਦਿੱਤਾ। ਸਾਰੇ ਡੋਂਗਿਆਂ 'ਚ ਘਾਹ ਪਾ ਕੇ ਤੇ ਡੋਂਗੇ ਢੱਕ ਕੇ ਰੱਖ ਦਿੱਤੇ, ਕੌਲੀਆਂ, ਪਲੇਟ, ਥਾਲੀਆਂ, ਚਮਚੇ ਸਾਰੇ ਰੱਖ ਦਿੱਤੇ। ਪਤੀ ਆਫਿਸ ਤੋਂ ਕੰਮ ਤੋਂ ਵਾਪਸ ਆਇਆ, ਬੱਚੇ ਖੇਡ ਕੇ ਵਾਪਸ ਆਏ, ਫਰੈਸ਼ ਹੋ ਕੇ ਜਦੋਂ ਟੇਬਲ ਦੇ ਆਲੇ ਦੁਆਲੇ ਸਾਰੇ ਬਹਿ ਗਏ, ਉਹਨਾਂ ਨੇ ਡੋਂਗੇ ਚੁੱਕੇ, ਡੋਂਗਿਆਂ ਤੋਂ ਢੱਕਣ ਚੁੱਕੇ, ਉਹਨਾਂ ਵਿੱਚ ਪਿਆ ਸੀ ਘਾਹ।
ਬਸ ਘਾਹ ਦੇਖਦਿਆਂ ਸਾਰ ਤੇ ਸੱਤੀ ਕੱਪਣੀ ਅੱਗ ਲੱਗ ਗਈ, ਗੁੱਸੇ 'ਚ ਆ ਗਈ। ਪਤੀ ਤੇ ਗੁੱਸੇ 'ਚ ਗਾਲਾਂ ਕੱਢਣ ਲੱਗ ਗਿਆ, ਸਾਨੂੰ ਪਸ਼ੂ ਸਮਝਿਆ, ਸਾਡੇ ਅੱਗੇ ਘਾਹ ਪਾਇਆ ਹੋਇਆ। ਬੱਚੇ ਗੁੱਸੇ ਹੋ ਗਏ ਮਾਂ ਨਾਲ, ਮਾਂ ਅਸੀਂ ਡੰਗਰ ਹਾਂ, ਸਾਡੇ ਅੱਗੇ ਆ ਪੱਠੇ ਪਾਏ ਹੋਏ ਨੇ, ਅਸੀਂ ਪਸ਼ੂ ਹਾਂ। ਬੋਲਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ, ਪਤੀ ਨੇ ਵੀ ਉਹਦੇ ਨੇ ਤੇ ਜਵਾਨ ਬੱਚਿਆਂ ਨੇ ਵੀ, ਸਾਨੂੰ ਤੂੰ ਪਸ਼ੂ ਸਮਝਿਆ, ਡੰਗਰ ਸਮਝਿਆ, ਸਾਡੇ ਅੱਗੇ ਘਾਹ ਪਾਇਆ ਹੋਇਆ, ਅਸੀਂ ਪਸ਼ੂ ਹਾਂ, ਅਸੀਂ ਪਸ਼ੂ ਨਜ਼ਰ ਆਉਂਦੇ ਹਾਂ। ਜਦੋਂ ਬੋਲ ਬੋਲ ਕੇ ਚੁੱਪ ਕਰ ਗਏ ਨਾ, ਉਹ ਔਰਤ ਖੜੀ ਮੁਸਕਰਾਉਂਦੀ ਰਹੀ। ਜਦੋਂ ਚੁੱਪ ਕਰ ਗਏ ਤੇ ਬੜੀ ਪਿਆਰ ਨਾਲ ਬੋਲੀ, ਕਹਿੰਦੀ ਕਿ ਤੁਹਾਨੂੰ ਪਤਾ ਲੱਗ ਗਿਆ ਇਹ ਘਾਹ ਹੈ? ਮੈਂ ਤਾਂ ਸੋਚਿਆ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਜੋ ਬਣਾ ਕੇ ਧਰ ਦਿੰਦੀ ਆ ਵਿੱਚ ਤੁਸੀਂ ਚੁੱਪਚਾਪ ਖਾ ਕੇ ਖੁਰਲੀਆਂ 'ਚ ਵੜ ਜਾਂਦੇ ਹੋ, ਜੋ ਦਿੰਦੀ ਆ ਚੁੱਪਚਾਪ ਖਾ ਕੇ ਕਮਰੇ 'ਚ ਵੜ ਜਾਂਦੇ ਹੋ ਤੁਸੀਂ। ਤੁਹਾਨੂੰ ਅੱਜ ਪਤਾ ਲੱਗ ਗਿਆ ਘਾਹ ਹੈ? ਮੈਂ ਸੋਚਿਆ ਤੁਹਾਨੂੰ ਤੇ ਪਤਾ ਹੀ ਨਹੀਂ ਲੱਗਦਾ, ਜੋ ਮਰਜ਼ੀ ਪਾ ਦਿਓ, ਚੁੱਪਚਾਪ ਖਾ ਕੇ ਕਮਰੇ 'ਚ ਵੜ ਜਾਂਦੇ ਹੋ ਤੁਸੀਂ। 20 ਸਾਲ ਇੱਕ ਤੇ ਇੱਕ ਪਕਵਾਨ ਬਣਾ ਕੇ ਰੱਖੇ, ਨਵੀਂ ਤੋਂ ਨਵੀਂ ਚੀਜ਼ ਤੁਹਾਨੂੰ ਪਰੋਸੀ, ਤੁਹਾਨੂੰ ਨਜ਼ਰ ਹੀ ਨਹੀਂ ਆਈ, ਖਾ ਕੇ ਕਮਰੇ 'ਚ ਵੜ ਗਏ। ਅੱਜ ਇੱਕ ਦਿਨ ਘਾਹ ਕੀ ਪਾ ਦਿੱਤਾ ਤੇ ਇੱਕਦਮ ਗੁੱਸੇ 'ਚ ਆ ਗਏ ਤੁਸੀਂ। ਅੱਜ ਪਤਾ ਲੱਗ ਗਿਆ ਤੁਹਾਨੂੰ ਘਾਹ ਪਾਇਆ? 20 ਸਾਲ ਜਿਹੜੀਆਂ ਵੰਨ ਸੁਵੰਨੀਆਂ ਚੀਜ਼ਾਂ ਖਵਾਈਆਂ, ਉਹਦਾ ਧੰਨਵਾਦ ਕੀਤਾ, ਉਹਦਾ ਸ਼ੁਕਰ ਕੀਤਾ? ਜੇ ਨਹੀਂ ਕੀਤਾ, ਅੱਜ ਸ਼ਿਕਾਇਤ ਦਾ ਤੁਹਾਨੂੰ ਕੋਈ ਹੱਕ ਨਹੀਂ ਹੈ। ਜਦੋਂ ਇੰਨੀ ਗੱਲ ਕਹੀ ਨਾ, ਪਤੀ ਦੀ ਅੱਖਾਂ 'ਚ ਆਂਸੂ ਆ ਗਏ, ਬੱਚੇ ਰੋ ਪਏ। ਕਹਿਣ ਲੱਗੇ, ਮਾਂ ਚੰਗਾ ਕੀਤਾ ਸਾਡੇ ਅੱਗੇ ਘਾਹ ਪਾਇਆ, ਅਸੀਂ ਸੱਚਮੁੱਚ ਪਸ਼ੂ ਹੀ ਹਾਂ, ਇਨਸਾਨ ਬਣੇ ਨਹੀਂ ਹਾਂ ਅਸੀਂ, ਅਸੀਂ ਪਸ਼ੂ ਹੀ ਹਾਂ। ਪਸ਼ੂ ਵੀ ਖਾ ਕੇ ਖੁਰਲੀ 'ਚ ਵੜ ਜਾਂਦਾ ਹੈ, ਅਸੀਂ ਵੀ ਖਾ ਕੇ ਕਮਰੇ 'ਚ ਵੜ ਜਾਂਦੇ ਹਾਂ। ਸਾਡੇ ਤੇ ਪਸ਼ੂ 'ਚ ਫਰਕ ਕੀ ਹੈਗਾ? ਉਹ ਵੀ ਖਾ ਕੇ ਤੁਰ ਜਾਂਦੇ ਨੇ, ਅਸੀਂ ਵੀ ਖਾ ਕੇ ਤੁਰ ਜਾਂਦੇ ਹਾਂ। ਨਾ ਉਹ ਸ਼ੁਕਰ ਕਰਦੇ ਨੇ, ਨਾ ਅਸੀਂ ਕਰਦੇ ਹੈਗੇ ਹਾਂ। ਸਾਡੇ ਤੇ ਪਸ਼ੂ 'ਚ ਫਰਕ ਕੋਈ ਨਹੀਂ ਹੈ। ਮਾਂ ਚੰਗਾ ਕੀਤਾ ਸਾਡੇ ਅੱਗੇ ਘਾਹ ਪਾਇਆ, ਅਸੀਂ ਡੰਗਰ ਹੀ ਰਹੇ, ਇਨਸਾਨ ਤੇ ਬਣੇ ਨਹੀਂ। ਕਰਤੂਤ ਪਸ਼ੂ ਕੀ ਮਾਨਸ ਜਾਤ, ਸਰੀਰ ਹੀ ਮਨੁੱਖਾਂ ਵਾਲੇ, ਕੰਮ ਤੇ ਸਾਡੇ ਵੀ ਪਸ਼ੂਆਂ ਵਾਲੇ ਨੇ। ਵਧੀਆ ਕੀਤਾ, ਸਾਨੂੰ ਸਾਡਾ ਚਿਹਰਾ ਦਿਖਾਇਆ, ਸਾਡੇ ਤੇ ਪਸ਼ੂਆਂ 'ਚ ਕੋਈ ਫਰਕ ਨਹੀਂ, ਖਾ ਕੇ ਕਮਰੇ 'ਚ ਵੜ ਗਏ, ਵਧੀਆ ਕੀਤਾ। ਔਰ ਸੱਚ ਹੈ, ਜਿਸ ਬੰਦੇ ਦੀ ਜ਼ਿੰਦਗੀ 'ਚ ਕਿਸੇ ਦੇ ਚੰਗੇ ਕੰਮ ਪ੍ਰਤੀ ਧੰਨਵਾਦ ਨਹੀਂ ਨਾ, ਸ਼ੁਕਰ ਨਹੀਂ ਹੈ, ਪ੍ਰਸ਼ੰਸਾ ਨਹੀਂ ਹੈ, ਉਹ ਇਨਸਾਨ ਹੀ ਨਹੀਂ ਹੈ। ਰੱਬ ਨੇ ਇਨਸਾਨ ਨੂੰ ਸਮਰੱਥਾ ਦਿੱਤੀ ਹੈ ਵਾਲੀ ਕਿ ਉਹ ਕਿਸੇ ਦੇ ਗੁਣ ਦਾ thank you ਕਰੇ, ਧੰਨਵਾਦ ਕਰੇ, ਤੇ ਜਿਹੜਾ ਗੁਣ ਨਾ ਵਰਤੇ ਫਿਰ ਇਨਸਾਨ ਹੀ ਨਹੀਂ ਹੈ। ਸ਼ਬਦਾਵਲੀ ਵਿੱਚ ਜੇ ਕੋਈ ਕੰਮ ਚੰਗਾ ਕਰੇ ਨਾ, ਧੰਨਵਾਦ ਕਹੋ, thank you ਕਹੋ, ਸ਼ੁਕਰ ਕਰੋ, ਉਹਦੀ ਪ੍ਰਸ਼ੰਸਾ ਕਰੋ। ਪ੍ਰਸ਼ੰਸਾ ਜਿਹੜੀ ਹੈ ਨਾ, ਇਹ ਰੂਹ ਦੀ ਖੁਰਾਕ ਹੈ, ਹਰ ਇੱਕ ਲਈ ਜ਼ਰੂਰੀ ਹੈ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਲਈ ਜ਼ਰੂਰੀ ਹੈ ਪ੍ਰਸ਼ੰਸਾ, ਇਹ ਰੂਹ ਦੀ ਖੁਰਾਕ ਹੈ। ਤੁਸੀਂ ਕਿਸੇ ਪੇਂਟਰ ਦੀ ਪੇਂਟਿੰਗ ਦੀ ਸਿਫਤ ਨਾ ਨਾ ਕਰੋ, ਉਹ ਪੇਂਟਿੰਗ ਮੁੱਲ ਵੀ ਵੇਚਣ ਨੂੰ ਤਿਆਰ ਨਹੀਂ ਹੁੰਦਾ। ਤੁਸੀਂ ਖੁੱਲੇ ਦਿਲ ਨਾਲ ਸਿਫਤ ਕਰ ਦੇਣਾ ਵੀ ਕਿਆ ਪੇਂਟਿੰਗ, ਉਹ ਫ੍ਰੀ ਵੀ ਦੇਣ ਨੂੰ ਤਿਆਰ ਹੋ ਜਾਂਦਾ ਹੈ। ਉਹਦੀ ਰੂਹ ਦੀ ਖੁਰਾਕ ਉਹਨੂੰ ਮਿਲ ਗਈ ਪ੍ਰਸ਼ੰਸਾ।
ਇੱਥੋਂ ਤੱਕ ਕਿ ਜਿਹਨੇ ਸਾਰੀ ਜ਼ਿੰਦਗੀ ਗੁਜ਼ਾਰ ਦਿੱਤੀ, ਬਜ਼ੁਰਗ ਹੋ ਗਿਆ ਨਾ, ਉਸ ਬੁੱਢੇ ਨੂੰ ਵੀ ਪ੍ਰਸ਼ੰਸਾ ਚਾਹੀਦੀ ਹੈ। ਜੇ ਤੁਸੀਂ ਇਹ ਕਹਿ ਦਿਓ ਨਾ ਵੀ ਇਸ ਬੁੱਢੇ ਨੇ ਜ਼ਿੰਦਗੀ ਬਰਬਾਦ ਕੀਤੀ, ਆਪਣੀ ਖਰਾਬ ਹੀ ਕੀਤੀ, ਉਹਦਾ ਵੀ ਦਿਲ ਟੁੱਟ ਜਾਏਗਾ। ਉਹਨੂੰ ਵੀ ਪ੍ਰਸ਼ੰਸਾ ਚਾਹੀਦੀ ਹੈ। ਇੱਕ ਬੱਚੇ ਨੂੰ ਪ੍ਰਸ਼ੰਸਾ ਚਾਹੀਦੀ ਹੈ। ਉਹ ਜੇ ਚੰਗੇ ਕੰਮ ਕਰ ਰਿਹਾ, ਉਹਦੀ ਸਿਫਤ ਕਰੋ, ਉਹਨੂੰ ਉਤਸ਼ਾਹ ਦਿਓ, ਉਹਦੀ ਹੌਸਲਾ ਅਫਜ਼ਾਈ ਕਰੋ। ਉਹ ਤਾਂ ਹੋਏਗੀ ਜੇ ਸਾਡੀ ਸ਼ਬਦਾਵਲੀ ਮਿੱਠੀ ਹੋਏਗੀ, ਸ਼ੁਕਰਾਨੇ ਵਾਲੀ, ਧੰਨਵਾਦ ਵਾਲੀ, ਖਿਮਾ ਵਾਲੀ, ਸੌਰੀ ਵਾਲੀ। ਇਸ ਕਰਕੇ ਇਹ ਸ਼ਬਦਾਵਲੀ ਪਹਿਲੇ 7 ਸਾਲ 'ਚ ਬੱਚਾ ਸਿੱਖ ਜਾਂਦਾ ਹੈ। ਜਿੱਦਾਂ ਦੀ ਅਸੀਂ ਸ਼ਬਦਾਵਲੀ ਬੋਲਦੇ ਹਾਂ, ਉਦਾਂ ਦੀ ਬੱਚਾ ਉਹਨੂੰ ਐਕਸੈਪਟ ਕਰ ਲੈਂਦਾ ਹੈ। ਇਸ ਕਰਕੇ ਬੱਚੇ ਦੀ ਸ਼ਬਦਾਵਲੀ ਮਿੱਠੀ ਤੇ ਪ੍ਰਭਾਵਸ਼ਾਲੀ ਹੋਵੇ। ਅਗਲੀ ਗੱਲ, ਬੱਚਾ ਬੋਲਣਾ ਤੇ 2-3 ਸਾਲਾਂ 'ਚ ਸਿੱਖ ਜਾਂਦਾ ਹੈ, ਪਰ ਕੀ ਬੋਲਣਾ ਹੈ, ਕੀ ਨਹੀਂ ਬੋਲਣਾ, ਕਿੱਥੇ ਬੋਲਣਾ ਹੈ, ਕਿਵੇਂ ਬੋਲਣਾ ਹੈ, ਇਹ ਕੇਵਲ ਮਾਂ ਸਿਖਾਉਂਦੀ ਹੈ। ਬੱਚੇ ਬੋਲਣਾ ਸਿੱਖ ਜਾਂਦੇ ਨੇ 1-2 ਸਾਲ ਦੀ ਉਮਰ 'ਚ, ਪਰ ਕਿਹੜੀ ਵਰਡਿੰਗ ਬੋਲਣੀ ਹੈ, ਕਿਹੜੀ ਸ਼ਬਦਾਵਲੀ ਬੋਲਣੀ ਹੈ, ਕਿਵੇਂ ਬੋਲਣੀ ਹੈ, ਕਿੱਥੇ ਬੋਲਣੀ ਹੈ। ਘਰੇ ਤੇ ਫਤਿਹ ਬੁਲਾਈ ਜਾਂਦਾ ਹੈ ਬਾਰ-ਬਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਹਿਮਾਨ ਆਉਂਦੇ ਨੇ ਉਦੋਂ ਬੁਲਾਉਂਦਾ ਨਹੀਂ, ਉਦੋਂ ਮਾਂ ਦੇ ਪਿੱਛੇ ਲੁਕੀ ਜਾਂਦਾ। ਮਾਂ ਸਿਖਾਉਂਦੀ ਵੀ ਕਿੱਥੇ ਬੋਲਣਾ ਹੈ ਤੇ ਕਿਵੇਂ ਬੋਲਣਾ ਹੈ। ਬਾਹਾਂ ਪਿੱਛੇ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ, ਜਾਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ, ਸਤਿਕਾਰ ਦੇ ਨਾਲ। ਮਾਂ ਸਿਖਾਉਂਦੀ ਵੀ ਕੀ ਬੋਲਣਾ ਹੈ, ਕਿੱਥੇ ਬੋਲਣਾ ਤੇ ਕਿਵੇਂ ਬੋਲਣਾ ਹੈ। ਸ਼ਬਦਾਵਲੀ ਮਾਂ ਨੇ ਦੇਣੀ ਹੈ ਤੇ ਜਿੱਦਾਂ ਦੀ ਮਾਂ ਸ਼ਬਦਾਵਲੀ ਦੇਏਗੀ, ਉਦਾਂ ਦੇ ਬੱਚੇ ਦੇ ਗੁਣ ਔਗੁਣ ਪ੍ਰਗਟ ਹੋਣਗੇ, ਜਿੱਦਾਂ ਮਾਂ ਸਿਖਾਏਗੀ। ਜੇ ਤੇ ਘਰ ਆਏ ਪ੍ਰਾਹੁਣੇ ਨੂੰ ਇਹ ਕਿਹਾ ਵੀ ਪ੍ਰਾਹੁਣੇ ਆਏ ਨੇ ਫਤਿਹ ਬੁਲਾ, ਉਹ ਫਤਿਹ ਬੁਲਾ ਦੇਗਾ। ਜੇ ਕਹੋਗੇ ਚੱਲ ਗਾਲ ਕੱਢ ਕੇ ਦਿਖਾ, ਗਾਲ ਕੱਢ ਦੇਗਾ। ਜੋ ਅੰਦਰ ਪਾਇਆ ਉਹ ਵੀ ਬਾਹਰ ਨਿਕਲਣਾ ਹੈ ਨਾ। ਮੈਂ ਹੁਣ ਕਈਆਂ ਦੇ ਘਰਾਂ 'ਚ ਜਾਂਦਾ ਵਾਂ, ਕਹਿੰਦੇ ਕੋਂਦੇ ਸਿੱਖ ਪਰਿਵਾਰ, ਤੇ ਉਹ ਪਤਾ ਕੀ ਕਹਿੰਦੇ ਨੇ ਆਪਣੇ ਬੱਚਿਆਂ ਨੂੰ, ਭਾਈ ਸਾਹਿਬ ਆਏ ਨੇ, ਚਲੋ ਭਾਈ ਸਾਹਿਬ ਨੂੰ ਗਾਣਾ ਪਾ ਕੇ ਦਿਖਾਓ, ਡਾਂਸ ਕਰਕੇ ਦਿਖਾਓ, ਨੱਚ ਕੇ ਦਿਖਾਓ ਭਾਈ ਸਾਹਿਬ। ਮੈਂ ਉਹਨਾਂ ਨੂੰ ਪੁੱਛ ਲੈਣਾ ਵੀ ਬੱਚਿਆਂ ਨੂੰ ਕੋਈ ਸ਼ਬਦ ਨਹੀਂ ਸਿਖਾਇਆ? ਉਹ ਕਹਿੰਦੇ ਛੱਡੋ, ਅਜੇ ਨਾ ਸਮਝ ਨੇ ਬੱਚੇ, ਇਹਨਾਂ ਨੂੰ ਕੀ ਸਮਝ ਹੈ, ਅਜੇ ਤੇ ਬੱਚੇ ਬੇਸਮਝ ਨੇ ਵਿਚਾਰੇ, ਨਾ ਸਮਝ ਨੇ, ਵੱਡੇ ਹੋਣਗੇ ਆਪੇ ਸਮਝ ਜਾਣਗੇ, ਅਜੇ ਇਹਨਾਂ ਨੂੰ ਕੀ ਪਤਾ ਸ਼ਬਦਾਂ ਦਾ, ਬਾਣੀ ਦਾ। ਤੇ ਵੱਡੇ ਹੋ ਕੇ ਕਿੰਨਾ ਕੁ ਸਮਝਦੇ ਨੇ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ। 16 ਨੂੰ ਟੱਪੇ ਨਹੀਂ ਤੇ ਘਰਦਿਆਂ ਟੋਕੇ ਨਹੀਂ। ਮੁੜ ਕੇ ਫਿਰ ਉਹੀ ਮਾਂ ਪਿਓ ਆਪਣੇ ਬੱਚਿਆਂ ਨੂੰ ਖਿੱਚੀ ਫਿਰਨਗੇ ਗੁਰਦੁਆਰੇ 'ਚ, ਭਾਈ ਦੇ ਦੁਆਲੇ ਹੋ ਜਾਣਗੇ, ਭਾਈ ਜੀ ਸਮਝਾਓ, ਇਸ ਕਹਿਣੇ ਨਹੀਂ ਮੰਨਦੇ ਜੀ। ਵੀ ਨੀਂਹ ਤੇ ਤੁਸੀਂ ਬਣਾਉਣੀ ਸੀ, ਹੁਣ ਨੀਂਹ ਤੋਂ ਬਿਨਾਂ ਦੁਬਾਰਾ ਕਿੱਥੇ ਖੜੀਆਂ ਕਰੀਏ ਅਸੀਂ? ਨੀਂਹ ਤੇ ਤੁਸੀਂ ਬਣਾਉਣੀ ਸੀ ਨਾ। ਬੱਚੇ ਕੋਲ ਤੇ ਬੜੀ ਸਮਝ ਹੈ। ਜਿਹੜਾ ਬੱਚਾ ਇੱਕ ਪੂਰਾ ਫਿਲਮੀ ਗੀਤ ਜ਼ੁਬਾਨੀ ਯਾਦ ਕਰ ਸਕਦਾ ਹੈ, ਉਹਦੀ ਯਾਦਾਸ਼ਤ ਇੰਨੀ ਵਧੀਆ ਹੈ ਕਿ ਉਹ ਗੁਰਬਾਣੀ ਦਾ ਇੱਕ ਸ਼ਬਦ ਨਹੀਂ ਯਾਦ ਕਰ ਸਕਦਾ?
ਉਹਦਾ ਦਿਮਾਗ ਤੇ ਨਰੋਈ ਕੋਰੀ ਸਲੇਟ ਹੈ, ਕੋਰੀ ਸਲੇਟ। ਜੇ ਉਹ ਹੀਰੋ ਹੀਰੋਇਨਾਂ ਦੇ ਨਾਂ ਯਾਦ ਕਰ ਸਕਦਾ ਹੈ, ਪੰਜਾਂ ਪਿਆਰਿਆਂ ਦੇ ਨਾਂ ਵੀ ਯਾਦ ਕਰ ਸਕਦਾ ਹੈ। ਜੇ ਆਰਟਿਸਟਾਂ ਦੇ ਨਾਂ ਯਾਦ ਕਰ ਸਕਦਾ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਲਾਡਲੇ ਸਾਹਿਬਜ਼ਾਦਿਆਂ ਦੇ ਨਾਂ ਵੀ ਯਾਦ ਕਰ ਸਕਦਾ ਹੈ, 10 ਗੁਰੂ ਸਾਹਿਬਾਨਾਂ ਦੇ ਨਾਂ ਵੀ ਯਾਦ ਕਰ ਸਕਦਾ ਹੈ। ਉਹਦੀ ਯਾਦਾਸ਼ਤ ਬੜੀ ਵਧੀਆ ਹੈ। ਜੇ ਫਿਲਮੀ ਸਟੋਰੀਆਂ ਯਾਦ ਕਰ ਸਕਦਾ ਹੈ, ਉਹ ਗੁਰਬਾਣੀ ਤੇ ਇਤਿਹਾਸ ਦੀਆਂ ਸਾਖੀਆਂ ਵੀ ਯਾਦ ਕਰ ਸਕਦਾ ਹੈ। ਉਹਦੀ ਤੇ ਯਾਦਾਸ਼ਤ ਬੜੀ ਵਧੀਆ ਹੈ। ਤੇ ਜੋ ਕੋਰੀ ਸਲੇਟ ਉੱਪਰ ਉਹਦੀ ਬਚਪਨ ਚ ਉੱਕਰ ਦਿਓਗੇ, ਉਹ ਸਾਰੀ ਜ਼ਿੰਦਗੀ ਉਹਦੇ ਨਾਲ ਰਹੇਗਾ, ਸਾਰੀ ਜ਼ਿੰਦਗੀ ਭੁੱਲੇਗਾ ਹੀ ਨਹੀਂ, ਉਹ ਬੇਸ ਬਣ ਜਾਏਗਾ ਉਹਦਾ। ਫਿਰ ਜੋ ਬੋਲੇਗਾ ਨਾ, ਦੁਨੀਆ ਨੂੰ ਪਤਾ ਲੱਗ ਜਾਏਗਾ ਵੀ ਇਹਦੀ ਪਰਵਰਿਸ਼ ਕਿੱਦਾਂ ਹੋਈ ਹੈ, ਇਹਦੇ ਮਾਪੇ ਨੇ ਉਹਨੂੰ ਕੀ ਸਿਖਾਇਆ। ਦੁਕਾਨ ਬੰਦ ਹੋਵੇ ਨਾ, ਸ਼ਟਰ ਲੱਗਿਆ ਹੋਵੇ, ਪਤਾ ਨਹੀਂ ਲੱਗਦਾ ਦੁਕਾਨ ਕਾਹਦੀ ਹੈ। ਪਰ ਜੇ ਤਾਲਾ ਖੁੱਲ੍ਹ ਜਾਏ, ਸ਼ਟਰ ਚੁੱਕਿਆ ਜਾਏ, ਫਿਰ ਪਤਾ ਚੱਲਦਾ ਹੈ ਵੀ ਦੁਕਾਨ ਸੋਨੇ ਦੀ ਹੈ ਕਿ ਕੋਲੇ ਦੀ ਹੈ। ਸਰੀਰ ਦੁਕਾਨ ਹੈ, ਜ਼ਬਾਨ ਇਹਦਾ ਤਾਲਾ ਹੈ। ਜਿੰਨਾ ਚਿਰ ਬੰਦ ਹੈ ਪਤਾ ਨਹੀਂ ਅੰਦਰ ਕੀ ਹੈ। ਜਦੋਂ ਜ਼ਬਾਨ ਦਾ ਤਾਲਾ ਖੁੱਲ੍ਹਦਾ ਹੈ, ਜੋ ਅੰਦਰ ਸ਼ਬਦ ਹੁੰਦੇ ਨੇ ਬਾਹਰ ਪ੍ਰਗਟ ਹੋ ਜਾਂਦੇ ਨੇ। ਜੋ ਕੁਝ ਕੰਨਾਂ ਰਾਹੀਂ ਅੰਦਰ ਗਿਆ ਹੁੰਦਾ ਹੈ, ਜ਼ਬਾਨ ਰਾਹੀਂ ਬਾਹਰ ਆ ਜਾਂਦਾ ਹੈ। ਬੋਲਤ ਹੀ ਪਹਿਚਾਨੀਐ ਸਾਧ ਅਸਾਧ ਕੇ ਬਾਦ, ਅੰਤਰ ਕੀ ਕਰਨੀ ਸਭ ਨਿਕਸੇ ਮੁਖ ਕੀ ਬਾਤ। ਇਸ ਕਰਕੇ ਕੀ ਬੋਲਣਾ ਹੈ, ਇਹ ਸ਼ਬਦਾਵਲੀ ਤੁਸੀਂ ਦੇਣੀ ਹੈ ਬੱਚਿਆਂ ਨੂੰ, ਕੀ ਬੋਲਣਾ ਹੈ। ਕਈ ਮੋਨੀ ਬਾਬਾ ਹੋ ਜਾਂਦੇ ਨੇ ਧਰਮ ਦੀ ਦੁਨੀਆ 'ਚ। ਗੁਰੂ ਨਾਨਕ ਸਾਹਿਬ ਨੇ ਪੁੱਛ ਲਿਆ ਵੀ ਤੁਹਾਡੇ ਆ ਬਾਬਾ ਜੀ ਬੋਲਦੇ ਕਿਉਂ ਨਹੀਂ? ਚੇਲਿਆਂ ਨੂੰ ਪੁੱਛਿਆ, ਚੇਲੇ ਕਹਿਣ ਲੱਗੇ ਜੀ ਸਾਡੇ ਬਾਬਾ ਜੀ ਤਾਂ ਨਹੀਂ ਬੋਲਦੇ ਵੀ ਝੂਠ ਨਾ ਨਿਕਲ ਜੇ ਮੂੰਹ ਚੋਂ, ਨਿੰਦਿਆ ਨਾ ਨਿਕਲ ਜੇ। ਸਤਿਗੁਰੂ ਕਹਿਣ ਲੱਗੇ ਚਲੋ ਇਹ ਤੇ ਮੰਨਿਆ ਵੀ ਹੁਣ ਬਾਬਾ ਜੀ ਝੂਠ ਨਹੀਂ ਬੋਲਦੇ, ਸੱਚ ਵੀ ਤੇ ਨਹੀਂ ਨਾ ਬੋਲਦੇ, ਹੁਣ ਮੋਨੀ ਬਾਬਾ ਜੋ ਹੋਵੇ। ਮੰਨਿਆ, ਹੁਣ ਨਿੰਦਿਆ ਨਹੀਂ ਕਰਦੇ, ਸਿਫਤ ਵੀ ਨਹੀਂ ਨਾ ਕਰਦੇ। ਹੁਣ ਸਿਆਣਪ ਇਹਦੇ 'ਚ ਥੋੜ੍ਹੇ ਸੀ ਵੀ ਬੋਲੇ ਹੀ ਨਾ। ਸਿਆਣਪ ਤੇ ਇਸ ਗੱਲ ਵਿੱਚ ਹੈ ਵੀ ਬੋਲਣਾ ਹੋਵੇ ਤੇ ਕਿਹੜੇ ਬੋਲ ਬੋਲੀਏ। ਬਾਬਾ ਬੋਲਣਾ ਕਿਆ ਕਹੀਏ, ਜੈਸੇ ਰਾਮ ਨਾਮ ਲਵ ਰਹੀਐ, ਰੱਬ ਚੇਤੇ ਰਵੇ ਕਿਹੜੇ ਬੋਲ ਬੋਲੀਏ। ਉਹ ਕਹਿਣ ਲੱਗੇ ਇਦਾਂ ਹੋ ਸਕਦਾ, ਪਤਾ ਲੱਗ ਜਾਂਦਾ ਵੀ ਕਿਹੜੇ ਬੋਲ ਬੋਲਣੇ ਚਾਹੀਦੇ ਨੇ, ਕਿੱਥੇ ਬੋਲਣੇ ਚਾਹੀਦੇ, ਪਤਾ ਲੱਗ ਜਾਂਦਾ। ਸਤਿਗੁਰੂ ਕਹਿੰਦਾ ਕਿ ਕਿਉਂ ਨਹੀਂ ਪਤਾ ਲੱਗਦਾ? ਰੱਬ ਦਾ ਪਿਆਰਾ ਮਿਲੇ ਤੇ ਤੁਸੀਂ ਆਪਣੇ ਬੋਲ ਬੋਲੋ, ਮੂਰਖ ਟੱਕਰ ਜਾਏ ਚੁੱਪ ਕਰ ਜਾਓ। ਸੰਤ ਮਿਲੇ ਕਿਛ ਸੁਣੀਐ ਕਹੀਐ, ਮਿਲੇ ਅਸੰਤ ਮਸਟ ਕਰ ਲਈਐ। ਔਰ ਪਹਿਲਾਂ ਸੁਣੋ ਫਿਰ ਬੋਲੋ। ਇਸ ਕਰਕੇ ਸੁਣਨ ਲਈ ਕੰਨ ਦੋ ਨੇ, ਬੋਲਣ ਲਈ ਜੀਭ ਇੱਕ ਹੈ। ਗੁਰਬਾਣੀ 'ਚ ਸੁਣਨਾ ਪਹਿਲਾਂ ਕਿਹਾ, ਬੋਲਣਾ ਬਾਅਦ 'ਚ ਕਿਹਾ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ ਬਾਅਦ ਵਿੱਚ। ਸੰਤ ਮਿਲੇ ਕਿਛ ਸੁਣੀਐ ਕਹੀਐ ਬਾਅਦ ਵਿੱਚ, ਮਿਲਿਆ ਸੰਤ ਮਸਟ ਕਰ ਲਈਐ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਉਹ ਸ਼ਬਦਾਵਲੀ ਤੁਸੀਂ ਦੇਣੀ ਹੈ ਬੱਚੇ ਨੂੰ, ਕਿੱਦਾਂ ਦੀ ਸ਼ਬਦਾਵਲੀ ਬੱਚਾ ਬੋਲੇ, ਕਿੱਥੇ ਬੋਲੇ, ਕਿਵੇਂ ਬੋਲੇ, ਉਹ ਜੋ ਤੁਸੀਂ ਬੱਚੇ ਨੂੰ ਦਓਗੇ ਉਹ ਬੱਚੇ ਤੱਕ ਪਹੁੰਚੇਗੀ। ਔਰ ਬੱਚੇ ਤੱਕ ਕਹਿਣ ਨਾਲ ਨਹੀਂ ਪਹੁੰਚੇਗੀ, ਜਦੋਂ ਤੁਸੀਂ ਉਹਨੂੰ ਪ੍ਰੈਕਟੀਕਲ ਜੀਓਗੇ ਤੇ ਉਹ ਪਹੁੰਚੇਗੀ।
ਇਸ ਕਰਕੇ ਸਤਿਗੁਰੂ ਨੇ ਕੋਈ ਪੱਖ ਨਹੀਂ ਬੋਲਿਆ। ਬੁਰਾ ਲਫ਼ਜ਼ ਪਿਆਰ ਤੋੜ ਦਿੰਦਾ ਹੈ, ਮਿੱਠਾ ਲਫ਼ਜ਼ ਦੁਨੀਆ ਨਾਲ ਪਿਆਰ ਜੋੜ ਦਿੰਦਾ ਹੈ। ਟੂਟ ਪ੍ਰੀਤ ਗਈ ਬੁਰ ਬੋਲ, ਗੰਢ ਪ੍ਰੀਤੀ ਮਿੱਠੇ ਬੋਲ। ਬਹੁਤ ਸਾਰੇ ਕੋਟ ਨੇ ਕਿ ਜ਼ੁਬਾਨ ਦੇ ਫਿਸਲਣ ਨਾਲੋਂ ਚੰਗਾ ਹੈ ਕਿ ਮਨੁੱਖ ਦਾ ਪੈਰ ਫਿਸਲ ਜਾਏ। ਇਦਾਂ ਦੇ ਬੜੇ ਸਾਰੇ ਕੋਟ ਨੇ ਬੋਲਣ ਦੇ ਵੀ। ਖੈਰ, ਯਾਦ ਰੱਖਿਓ, ਬੋਲਣ ਤੋਂ ਪਹਿਲਾਂ ਲਫ਼ਜ਼ ਜਿਹੜੇ ਨੇ ਇਨਸਾਨ ਦੇ ਗੁਲਾਮ ਹੁੰਦੇ ਨੇ, ਪਰ ਬੋਲਣ ਤੋਂ ਬਾਅਦ ਇਨਸਾਨ ਲਫ਼ਜ਼ਾਂ ਦਾ ਗੁਲਾਮ ਹੋ ਜਾਂਦਾ ਹੈ। ਫਿਰ ਨਹੀਂ ਬੰਦਾ ਬਚ ਸਕਦਾ। ਤੀਰ ਛੱਡ ਦੇ ਨਾ, ਮੁੜ ਕੇ ਵਾਪਸ ਨਹੀਂ ਆਉਂਦਾ। Long tongue and long thread is always messed up. ਲੰਮੀ ਜ਼ੁਬਾਨ ਤੇ ਲੰਮਾ ਧਾਗਾ ਉਲਝ ਹੀ ਜਾਂਦੇ ਨੇ। ਇਸ ਕਰਕੇ ਬਹੁਤਾ ਬੋਲਣ ਤੋਂ ਬਚਣਾ ਹੀ ਚਾਹੀਦਾ ਹੈਗਾ। ਮੈਂ ਅਕਸਰ ਕਹਿੰਦਾ ਨਾ ਵੀ ਜਦੋਂ ਵੀ ਬੋਲਣਾ ਹੋਵੇ ਨਾ, ਤਿੰਨ ਗੱਲਾਂ ਪਰਖ ਲਓ, ਫਿਰ ਬੋਲੋ। ਤੁਹਾਡੀ 90% ਫਾਲਤੂ ਦੀ ਬੋਲਚਾਲ ਹੀ ਮੁੱਕ ਜਾਏਗੀ, 10% ਬਚੇਗੀ, ਉਹ ਬੜੀ ਕੀਮਤੀ ਹੋਏਗੀ, ਲੋਕੀ ਸੁਣਨ ਲਈ ਉਤਾਵਲੇ ਹੋਣਗੇ। ਬੋਲਣ ਤੋਂ ਪਹਿਲਾਂ ਤਿੰਨ ਗੱਲਾਂ ਪਰਖ ਲਓ ਕਿ ਬਿਨਾਂ ਬੋਲਣ ਤੋਂ ਸਰਦਾ ਹੈ? ਜੇ ਸਰਦਾ ਤਾਂ ਬੋਲੋ ਹੀ ਨਾ ਕਰੋ। 50% ਤੇ ਫਾਲਤੂ ਦੀ ਗੱਲਬਾਤ ਹੀ ਮੁੱਕ ਜਾਂਦੀ ਹੈ। ਕਿ ਬਿਨਾਂ ਬੋਲਣ ਤੋਂ ਸਰਦਾ ਹੈ? ਦੂਜੀ ਚੀਜ਼, ਜੇ ਬੋਲਣਾ ਜ਼ਰੂਰੀ ਹੈ ਕਿ ਲਹਿਜ਼ਾ ਮਿੱਠਾ ਤੇ ਸ਼ਬਦਾਵਲੀ ਨਿਮਰਤਾ ਵਾਲੀ ਹੈ। ਇਹ ਤਾਂ ਨਹੀਂ ਵੀ ਕਿਸੇ ਨੂੰ ਟਾਂਚ ਕਰਕੇ ਬੋਲਣ ਲੱਗੇ ਹਾਂ। ਕਿ ਲਹਿਜ਼ਾ ਮਿੱਠਾ ਹੈ, ਸ਼ਬਦਾਵਲੀ ਨਿਮਰਤਾ ਵਾਲੀ ਹੈ। ਤੇ ਤੀਜੀ ਗੱਲ ਨਾਲ ਬਾਕੀ ਦੇ 40% ਵੀ ਝੜ ਜਾਣਗੇ ਬੋਲ। ਤੀਜੀ ਗੱਲ, ਜੋ ਮੈਂ ਬੋਲਣ ਲੱਗਿਆ ਹਾਂ ਕਿ ਉਹਦੇ ਥੱਲੇ ਆਪਣੀ ਸਿਗਨੇਚਰ ਕਰ ਸਕਦਾ, ਦਸਤਖਤ ਕਰ ਸਕਦਾ, ਮੈਂ ਸਟਾਂਪ ਪੇਪਰ ਤੇ ਲਿਖ ਕੇ ਦੇ ਸਕਦਾ ਵੀ ਇਹ ਗੱਲ ਸੱਚ ਹੈ ਕਿ ਸੁਣੀ ਸੁਣਾਈ ਕਰ ਰਿਹਾ ਹਾਂ, ਕੀ ਫੈਕਟ ਹੈ ਇਹ ਜੋ ਮੈਂ ਬੋਲਣ ਲੱਗਿਆ ਸੱਚ ਹੈ, ਮੈਂ ਲਿਖ ਕੇ ਦੇ ਸਕਦਾ ਵੀ ਜੋ ਮੈਂ ਬੋਲਣ ਲੱਗਿਆ ਸੱਚ ਹੈ। ਜਿਹੜਾ ਅਸੀਂ 40% ਝੂਠ ਬੋਲਦੇ ਹਾਂ ਉਹ ਵੀ ਨਿਕਲ ਜਾਏਗਾ, ਫਿਰ 10% ਉਹ ਰਹੇਗਾ ਜਿਹੜਾ ਮਿੱਠਾ ਹੋਏਗਾ, ਨਿਮਰਤਾ ਵਾਲਾ ਹੋਏਗਾ ਤੇ ਕੀਮਤੀ ਹੋਏਗਾ ਔਰ ਸੱਚਾ ਹੋਏਗਾ। ਇਸ ਕਰਕੇ ਤਿੰਨ ਚੀਜ਼ਾਂ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ ਨੇ: ਮਿੱਠਾ ਬੋਲਣਾ, ਨਿਮਰਤਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਤੇ ਇਹਦੇ ਵਿੱਚ ਮੈਂ ਆਪ ਜੀ ਨੂੰ ਉਹ ਤਿੰਨ ਚੀਜ਼ਾਂ ਵੀ ਜਿਹੜੀਆਂ ਦੱਸ ਦਿੰਦਾ। ਪਹਿਲੀ ਚੀਜ਼ ਕਿ ਬਿਨਾਂ ਬੋਲਣ ਤੋਂ ਸਰਦਾ ਹੈ। ਦੂਜੀ ਚੀਜ਼ ਕਿ ਸਾਡੀ ਸ਼ਬਦਾਵਲੀ ਮਿੱਠੀ ਤੇ ਲਹਿਜ਼ਾ ਨਿਮਰਤਾ ਵਾਲਾ ਹੈ। ਤੀਜੀ ਚੀਜ਼ ਕਿ ਅਸੀਂ ਆਪਣੇ ਬੋਲਾਂ ਥੱਲੇ ਦਸਤਖਤ ਕਰ ਸਕਦੇ ਹਾਂ। ਇਹ ਤਿੰਨ ਗੱਲਾਂ ਪਰਖ ਕੇ ਬੋਲੋਗੇ ਤੇ 10% ਸ਼ਬਦਾਵਲੀ ਬਚੇਗੀ, 90% ਫਾਲਤੂ ਦੀ ਉੱਡ ਜਾਏਗੀ, ਤੁਹਾਡੀ 90% ਐਨਰਜੀ ਵੀ ਬਚ ਜਾਏਗੀ।
ਖੈਰ, ਸਮਾਂ ਕਾਫੀ ਹੋ ਰਿਹਾ, ਆਪਾਂ ਹੁਣ ਸਮਾਪਤੀ ਦੇ ਨੇੜੇ ਜਾਈਏ। ਲਹਿਜ਼ਾ, ਸ਼ਬਦਾਵਲੀ ਅਸੀਂ ਦੇਣੀ ਬੱਚਿਆਂ ਨੂੰ, ਖਾਣ ਪਹਿਰਾਨ ਅਸੀਂ ਦੇਣਾ ਆਪਣੇ ਬੱਚਿਆਂ ਨੂੰ। ਜਿੱਦਾਂ ਦਾ ਭੋਜਨ ਅਸੀਂ ਤਲਿਆ ਖਾਵਾਂਗੇ, ਜੰਕ ਖਾਵਾਂਗੇ, ਤਲੀਆਂ ਗਲੀਆਂ ਚੀਜ਼ਾਂ ਖਾਵਾਂਗੇ, ਖੱਟੀਆਂ ਚੀਜ਼ਾਂ ਖਾਵਾਂਗੇ, ਨਸ਼ੇ ਕਰ ਵਰਤਾਂਗੇ, ਬੱਚੇ ਨੂੰ ਉਹ ਮਿਲ ਜਾਣਗੇ। ਜੇ ਅਸੀਂ ਤਾਂ ਸੰਤੁਲਿਤ ਭੋਜਨ, ਮੌਸਮੀ ਫਲ, ਮੌਸਮੀ ਸਬਜ਼ੀਆਂ, ਇਹੋ ਜਿਹੀਆਂ ਚੀਜ਼ਾਂ ਅਸੀਂ ਡਾਈਟ ਅੱਛੀ ਰੱਖਾਂਗੇ ਘਰ ਵਿੱਚ, ਪਹਿਲੇ 7 ਸਾਲਾਂ 'ਚ ਬੱਚੇ ਦੀ ਜ਼ੁਬਾਨ ਉਸ ਟੇਸਟ ਨੂੰ ਐਕਸੈਪਟ ਕਰ ਲਏਗੀ ਤੇ ਉਹੀ ਚੱਲੇਗੀ। ਇਸੇ ਤਰ੍ਹਾਂ ਹੀ ਪਹਿਰਾਨ, ਜਿੱਦਾਂ ਦੇ ਕੱਪੜੇ ਅਸੀਂ ਪਾਵਾਂਗੇ ਉੱਦਾਂ ਦੇ ਬੱਚੇ ਦੇ ਹੋਣਗੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚਲੈ ਵਿਕਾਰ। ਉਹ ਚੀਜ਼ ਨਾ ਖਾਓ ਜਿਹਦੇ ਨਾਲ ਤਨ ਰੋਗੀ ਤੇ ਮਨ ਵਿਕਾਰੀ ਹੋਵੇ। ਉਹ ਚੀਜ਼ ਨਾ ਪਾਓ ਜਿਹਦੇ ਨਾਲ ਤਨ ਰੋਗੀ ਤੇ ਮਨ ਵਿਕਾਰੀ ਹੋਵੇ। ਉਹ ਚੀਜ਼ ਖਾਓ ਜਿਹਦੇ ਨਾਲ ਤੁਹਾਡਾ ਸਰੀਰ ਵੀ ਤੰਦਰੁਸਤ ਰਹੇ, ਤੁਹਾਡੀ ਮਨ ਵੀ, ਆਤਮਾ ਵੀ ਸ਼ਾਂਤ ਰਹੇ। ਉਹ ਕੱਪੜੇ ਪਹਿਨੋ ਜਿਹਦੇ ਨਾਲ ਕਿ ਤੁਸੀਂ ਦੁਨੀਆ 'ਚ ਵੀ ਇੱਜ਼ਤ ਢੱਕ ਸਕੋ, ਗੁਰੂ ਤੇ ਰੱਬ ਦੇ ਘਰ ਵਿੱਚ ਤੁਹਾਡੀ ਇੱਜ਼ਤ ਬਣੀ ਰਹੇ। ਇਸ ਤੋਂ ਇਲਾਵਾ ਟਾਈਮ ਮੈਨੇਜਮੈਂਟ, ਜੇ ਤੁਸੀਂ ਜ਼ਿੰਦਗੀ 'ਚ ਕਾਹਲੀ ਦੇ ਨਾਲ ਸਾਰੇ ਕੰਮ ਕਰੋਗੇ, ਬੱਚਾ ਕਾਹਲੀ ਨਾਲ ਕੰਮ ਕਰੇਗਾ। ਤੁਸੀਂ ਲੇਟ ਲਤੀਫ ਹੋਵੋਗੇ, ਬੱਚਾ ਲੇਟ ਲਤੀਫ ਹੋਏਗਾ। ਜੇ ਤੁਸੀਂ ਆਪਣੇ ਟਾਈਮ ਦੀ ਕਦਰ ਕਰੋਗੇ ਤੇ ਬੱਚਾ ਵੀ ਕਰੇਗਾ। ਸਰੀਰਕ, ਬੌਧਿਕ, ਮਾਨਸਿਕ, ਆਤਮਿਕ ਤੌਰ ਤੇ ਜਿੱਦਾਂ ਦਾ ਤੁਹਾਡਾ ਜੀਵਨ ਹੋਏਗਾ, ਉੱਦਾਂ ਦਾ ਬੱਚੇ ਦਾ ਹੋਏਗਾ। ਆਖਰੀ ਗੱਲ ਤੇ ਮੈਂ ਸਮਾਪਤੀ ਕਰਾਂ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਜਿਹੜੇ ਨੇ ਸੱਚ ਬੋਲਣ, ਆਗਿਆਕਾਰੀ, ਨਿਮਰਤਾ ਨਾਲ ਉਹ ਸਿੱਖ ਵੀ ਚੰਗੇ ਹੋਣ, ਗੁਰਸਿੱਖ ਹੋਣ, ਉਹਦੇ ਲਈ ਮਾਵਾਂ ਨੂੰ ਤੇ ਜਿਹੜੇ ਪਿਤਾ ਹੈ ਉਹਨਾਂ ਨੂੰ, ਦੋਨਾਂ ਨੂੰ ਦਸਵੰਧ ਕੱਢਣੀ ਪਏਗੀ। ਮਾਵਾਂ ਨੂੰ ਵੀ ਦਸਵੰਧ ਕੱਢਣੀ ਪਏਗੀ, ਪਿਤਾ ਨੂੰ ਵੀ ਦਸਵੰਧ ਕੱਢਣੀ ਪਏਗੀ। ਮੈਂ 5-7 ਮਿੰਟ ਹੋਰ ਲੈਣੇ, ਉਸ ਤੋਂ ਬਾਅਦ ਸਮਾਪਤੀ ਆਪਣੀ। ਮਾਂ ਨੂੰ ਨੇ ਜਿਹੜੀ ਦਸਵੰਧ ਕੱਢਣੀ, ਪੈਸਿਆਂ ਦੀ ਨਹੀਂ, ਕਿਉਂਕਿ ਪੈਸਿਆਂ ਦੀ ਦਸਵੰਧ ਕੱਢ ਕੇ ਅਸੀਂ ਬਾਹਰ ਬੜੀ ਦੇ ਚੁੱਕੇ ਹਾਂ। ਸਾਡੇ ਬੱਚੇ ਵਿਗੜਦੇ ਰਹੇ, ਅਸੀਂ ਬਾਹਰ ਦਸਵੰਧ ਦਿੰਦੇ ਰਹੇ। ਦਸਵੰਧ ਕੱਢੋ ਸਮੇਂ ਦੀ, ਮਾਂ ਟਾਈਮ ਦੀ ਦਸਵੰਧ ਕੱਢੇ। ਦੋ ਤਰ੍ਹਾਂ ਦਾ ਟਾਈਮ ਬੱਚਿਆਂ ਨੂੰ ਦਿੱਤਾ ਜਾਂਦਾ ਹੁੰਦਾ ਹੈ। ਇੱਕ ਹੁੰਦਾ ਵੈ ਕੁਆਂਟੀਟੀ ਟਾਈਮ। ਕੁਆਂਟੀਟੀ ਟਾਈਮ ਕੀ ਹੈ? ਮਾਂ ਧੀ ਨੇ ਇਕੱਠੇ ਬੈਠ ਕੇ ਸੀਰੀਅਲ ਦੇਖਿਆ ਟੀਵੀ ਤੇ 3 ਘੰਟੇ, ਤੇ ਮਾਂ ਕਹਿੰਦੀ, ਮੈਂ ਆਪਣੀ ਧੀ ਨੂੰ 3 ਘੰਟੇ ਦਿੱਤੇ। ਪਿਤਾ ਕਹਿੰਦਾ ਵੀ ਮੈਂ ਆਪਣੇ ਪੁੱਤਰ ਨੂੰ 3 ਘੰਟੇ ਦਿੱਤੇ, ਅਸੀਂ ਗਏ ਸੀ ਸਿਨੇਮੇ, ਫਿਲਮ ਦੇਖ ਕੇ ਆਏ ਹਾਂ। ਇਹ ਹੈ ਕੁਆਂਟੀਟੀ ਟਾਈਮ, 3 ਘੰਟੇ। ਪਰ ਉਹ 3 ਘੰਟੇ ਨਾ ਧੀ ਨੂੰ ਦਿੱਤੇ, ਨਾ ਪੁੱਤਰ ਨੂੰ ਦਿੱਤੇ, ਉਹ 3 ਘੰਟੇ ਫਿਲਮ ਨੂੰ ਦਿੱਤੇ, ਸੀਰੀਅਲ ਨੂੰ ਦਿੱਤੇ, ਟੀਵੀ ਨੂੰ ਦਿੱਤੇ, ਬੱਚੇ ਨੂੰ ਨਹੀਂ ਦਿੱਤੇ। ਦੂਜਾ ਹੈ ਕੁਆਲਿਟੀ ਟਾਈਮ।
ਕੁਆਲਿਟੀ ਟਾਈਮ ਕਿਹੜਾ ਵੈ? ਉਹ 15 ਮਿੰਟ ਬਹੁਤ ਹੈ, 15 ਮਿੰਟ। ਪਿਤਾ ਪੁੱਤਰ ਆਹਮੋ ਸਾਹਮਣੇ ਬਹਿ ਜਾਣ, ਮਾਂ ਧੀ ਆਹਮੋ ਸਾਹਮਣੇ ਬਹਿ ਜਾਣ। ਪਿਤਾ ਪੁੱਤਰ ਨੂੰ ਕਵੇ, ਆਰਡਰ ਨਾ ਕਰੇ, ਤੂੰ ਆਹ ਕਰ, ਤੂੰ ਆਹ ਨਾ ਕਰ, ਨਹੀਂ ਨਹੀਂ। ਪਿਤਾ ਪੁੱਤਰ ਨੂੰ ਕਵੇ, ਤੇਰੀ ਕੋਈ ਸਮੱਸਿਆ ਤੇ ਮੈਨੂੰ ਦੱਸ, ਮੈਂ ਹੱਲ ਕਰਾਂਗਾ। ਹੁਣ ਤੂੰ ਵੱਡਾ ਹੋ ਗਿਆ, ਮੈਂ ਤੇਰਾ ਫਰੈਂਡ ਹਾਂ, ਤੇਰੀ ਕੋਈ ਲੋੜ ਹੈ ਤੇ ਮੈਨੂੰ ਦੱਸ, ਮੈਂ ਪੂਰੀ ਕਰਾਂਗਾ। ਪਿਤਾ ਇੱਕ ਦਿਨ ਕਵੇ, 2 ਦਿਨ ਕਵੇ, 4 ਦਿਨ ਕਵੇ, ਇਦਾਂ ਹੀ ਮਾਂ ਧੀ ਆਹਮੋ ਸਾਹਮਣੇ ਬਹਿਣ, ਮਾਂ ਧੀ ਨੂੰ ਕਵੇ, ਧੀਏ ਹੁਣ ਦੇਖ, ਹੁਣ ਤੂੰ ਵੱਡੀ ਹੋ ਗਈ, ਮੇਰੀ ਸਹੇਲੀ ਹੈ, ਕੋਈ ਤੇਰੀ ਸਮੱਸਿਆ ਹੋਵੇ ਤੇ ਮੈਨੂੰ ਦੱਸ, ਮੈਂ ਦੂਰ ਕਰਾਂਗੀ। ਤੇਰੀ ਕੋਈ ਪ੍ਰੋਬਲਮ ਹੈ, ਤੇਰੀ ਕੋਈ ਲੋੜ ਹੈ, ਮੈਨੂੰ ਦੱਸ। ਮਾਂ ਇੱਕ ਦਿਨ ਕਹੇ, 2 ਦਿਨ, 3 ਦਿਨ, ਹਫ਼ਤਾ, ਆਖਰ ਨੂੰ ਪਤਾ ਕੀ ਹੋਏਗਾ? ਧੀ ਸੋਚੇਗੀ ਰੋਜ਼ ਮਾਂ ਕਹਿੰਦੀ ਹੈ ਕਿ ਕੋਈ ਸਮੱਸਿਆ ਹੋਵੇ ਤੇ ਦੱਸ, ਰੋਜ਼ ਕਹਿੰਦੀ ਹੈ ਮਾਂ, ਚਲੋ ਦੱਸ ਹੀ ਦਵਾਂ। ਜਿਸ ਦਿਨ ਧੀ ਨੇ ਆਪਣੀ ਸਮੱਸਿਆ ਤੁਹਾਨੂੰ ਦੱਸ ਦਿੱਤੀ ਨਾ, ਉਸੇ ਦਿਨ ਜਨਰੇਸ਼ਨ ਗੈਪ ਖਤਮ ਹੋ ਜਾਏਗਾ। ਜਿਹੜਾ ਪੀੜ੍ਹੀ ਦਾ ਪਾੜਾ ਹੈ ਨਾ ਵਿਚਕਾਰ, ਉਸੇ ਦਿਨ ਹੀ ਮੁੱਕ ਜਾਏਗਾ। ਕਿਉਂ? ਧੀ ਨੇ ਆਪਣਾ ਦਿਲ ਖੋਲ੍ਹ ਕੇ ਤੁਹਾਡੇ ਅੱਗੇ ਰੱਖ ਦਿੱਤਾ, ਗੈਪ ਖਤਮ ਹੋ ਗਿਆ ਤੁਹਾਡੇ ਤੇ ਧੀ ਦੇ ਵਿਚਕਾਰ। ਹੁਣ ਅੱਗੋਂ ਮਾਂ ਕੀ ਕਰੇ? ਹੁਣ ਇਹ ਨਾ ਕਰੇ ਮਾਂ ਕਿ ਧੀ ਨੇ ਸਮੱਸਿਆ ਦੱਸ ਦਿੱਤੀ ਤੇ ਮਾਂ ਹੁਣ ਦੁਆਲੇ ਹੋ ਜਾਏ, ਅੱਛਾ ਇਦਾਂ ਦੀ ਗੱਲ ਹੈ, ਉਹ ਗੁੱਸੇ ਹੋਵੇ। ਅੱਗੋਂ ਤੋਂ ਧੀ ਸਦਾ ਲਈ ਦਿਲ ਦੇ ਦਰਵਾਜ਼ੇ ਬੰਦ ਕਰ ਦੇਗੀ, ਕਦੀ ਦਿਲ ਦੀ ਗੱਲ ਨਹੀਂ ਦੱਸੇਗੀ। ਤੁਸੀਂ ਆਪਣਾ ਵਿਸ਼ਵਾਸ ਖੋ ਲਓਗੇ। ਉਸ ਤੋਂ ਬਾਅਦ ਇਹ ਕੀਤਾ ਜਾਏ, ਮਾਂ ਧੀ ਨੂੰ ਕਹੇ, ਕੋਈ ਗੱਲ ਨਹੀਂ ਬੱਚੀ, ਮੈਂ ਤੇਰੇ ਨਾਲ ਆ, ਅਸੀਂ ਸਮੱਸਿਆ ਦਾ ਹੱਲ ਕਰਾਂਗੇ, ਤੂੰ ਚਿੰਤਾ ਹੀ ਨਾ ਕਰ। ਉਹ ਜਨਰੇਸ਼ਨ ਗੈਪ ਕਦੀ ਨਹੀਂ ਆਏਗਾ। ਉਹ ਹੈ ਕੁਆਲਿਟੀ ਟਾਈਮ। ਪਿਤਾ ਪੁੱਤਰ ਨੂੰ ਇਦਾਂ ਦਾ ਟਾਈਮ ਦੇਵੇ, ਮਾਂ ਧੀ ਨੂੰ ਇਦਾਂ ਦਾ ਟਾਈਮ ਦੇਵੇ। ਦੂਜਾ, ਜੇ ਬੱਚੇ ਛੋਟੇ ਨੇ ਤੇ 15 ਕੁ ਮਿੰਟ ਬੱਚਾ ਮਾਂ ਦੇ ਹੱਥ 'ਚ ਹੁੰਦਾ ਸਵੇਰੇ, ਜਦੋਂ ਮਾਂ ਨੇ ਤਿਆਰ ਕਰਕੇ ਸਕੂਲ ਭੇਜਣਾ, ਉਹਨੂੰ ਨੁਹਾਉਣਾ ਧੁਆਉਣਾ, ਉਹਦੀ ਕੰਘੀ ਕਰਨੀ, ਉਹਨੂੰ ਕੱਪੜੇ ਪਵਾਉਣੇ, ਉਹਨੂੰ ਤਿਆਰ ਕਰਨਾ, ਤੇ 15 ਮਿੰਟ 'ਚ ਸਿਰਫ ਇੱਕ ਬੱਚਾ ਤਿਆਰ ਨਹੀਂ ਹੁੰਦਾ, ਮਾਂ ਚਾਹੇ ਇੱਕ ਸਿੱਖ ਵੀ ਤਿਆਰ ਹੋ ਸਕਦਾ ਹੈ। 15 ਮਿੰਟ ਮਾਂ ਕੀ ਕਰੇ? ਇੱਕ ਸ਼ਬਦ ਪੜ੍ਹੀ ਜਾਏ, ਬਸ ਪੜ੍ਹੀ ਜਾਏ, ਪੜ੍ਹੀ ਜਾਏ, ਪੜ੍ਹੀ ਜਾਏ। ਤੇ ਬੱਚੇ ਦੇ ਕੰਨ ਵੱਡੇ ਹੁੰਦੇ ਨੇ ਨਾ, ਉਹਨੇ ਸੁਣੀ ਜਾਣਾ, ਸੁਣੀ ਜਾਣਾ, ਸੁਣੀ ਜਾਣਾ। ਇੱਕ ਸ਼ਬਦ 15 ਮਿੰਟ ਦੇ ਵਿੱਚ 15 ਵਾਰੀ ਪੜ੍ਹਿਆ ਜਾਂਦਾ ਹੋਵੇ, ਦੂਜੇ ਦਿਨ ਵੀ 15 ਵਾਰੀ, ਤੀਜੇ ਦਿਨ ਵੀ 15 ਵਾਰੀ। ਹਫ਼ਤੇ ਬਾਅਦ ਮਾਂ ਕਹੇ, ਚੱਲ ਬੱਚਾ ਤੂੰ ਸੁਣਾ। ਬੱਚਾ ਸੁਣਾਏਗਾ, ਹੋ ਸਕਦਾ ਗਲਤੀ ਕਰੇ, ਤੁਸੀਂ ਫਿਰ ਸਮਝਾ ਦਿਓ, ਫਿਰ ਸਿਖਾ ਦਿਓ। ਇੱਦਾਂ ਹੀ ਇੱਕ ਹਫ਼ਤਾ ਮਾਂ ਇੱਕ ਸਾਖੀ ਸੁਣਾਵੇ, ਆਹ ਤੈਨੂੰ ਸਾਖੀ ਸੁਣਾਵਾਂ, ਭਾਈ ਲਾਲੋ ਜੀ ਦੀ ਸਾਖੀ, ਛੋਟੇ ਸਾਹਿਬਜ਼ਾਦੇ ਦੀ ਸਾਖੀ। ਇੱਕ ਹਫ਼ਤਾ ਰੋਜ਼ ਇੱਕ ਸਾਖੀ ਸੁਣਾਈ ਜਾਏ, ਸੁਣਾਈ ਜਾਏ, ਹਫ਼ਤੇ ਤੱਕ ਬੱਚੇ ਨੂੰ ਸਾਖੀ ਯਾਦ ਹੋ ਜਾਏਗੀ। ਮਾਂ ਕਹੇ, ਚੱਲ ਹੁਣ ਤੂੰ ਸੁਣਾ ਸਾਖੀ। ਇੱਦਾਂ ਹੀ ਜਾਂ ਪੰਜਾਂ ਪਿਆਰਿਆਂ ਦੇ ਨਾਮ, 10 ਗੁਰੂ ਸਾਹਿਬਾਨਾਂ ਦੇ ਨਾਮ। ਸੋਚੋ ਇੱਕ ਸਾਲ ਦੇ ਵਿੱਚ ਬੱਚੇ ਨੂੰ ਕਿੰਨੇ ਸ਼ਬਦ ਯਾਦ ਹੋ ਜਾਣਗੇ, ਕਿੰਨੀਆਂ ਸਾਖੀਆਂ ਯਾਦ ਹੋ ਜਾਣਗੀਆਂ। ਸਿਰਫ 15 ਮਿੰਟ ਰੋਜ਼, ਇਹਨੂੰ ਕਹਿੰਦੇ ਕੁਆਲਿਟੀ ਟਾਈਮ, ਸਮੇਂ ਦਾ ਦਸਵੰਧ ਕੱਢਣਾ ਹੈ ਤੁਸੀਂ।
ਹੁਣ ਸਮੱਸਿਆ ਪਤਾ ਕੀ ਹੈ? ਸਮੱਸਿਆ ਹੈ, ਮਾਂ ਕਹਿੰਦੀ ਮੈਨੂੰ ਆਪ ਨਹੀਂ ਸ਼ਬਦ ਆਉਂਦੇ, ਮੈਨੂੰ ਸਾਖੀਆਂ ਨਹੀਂ ਆਉਂਦੀਆਂ। ਫਿਰ ਪਿਤਾ ਦਸਵੰਧ ਕੱਢੇ, ਉਹ ਦਸਵੰਧ ਮਾਇਆ ਦੀ ਕੱਢੇ ਤੇ ਉਸ ਮਾਇਆ ਦੇ ਨਾਲ ਗੁਰਬਾਣੀ ਦੀਆਂ ਪੋਥੀਆਂ ਘਰ ਲੈ ਕੇ ਆਏ, ਨਿਤਨੇਮ ਦੀਆਂ ਸਟੀਕਾਂ ਲੈ ਕੇ ਆਏ, ਸਾਖੀਆਂ ਵਾਲੀਆਂ ਪੋਥੀਆਂ ਘਰ ਲੈ ਕੇ ਆਏ, ਜਾਂ ਸਾਡੇ ਕੌਮ ਦੇ ਬੜੇ ਮੰਥਲੀ ਮੈਗਜ਼ੀਨ ਇੱਕ ਤੋਂ ਇੱਕ ਟੌਪ ਦੇ ਨੇ, ਘਰਾਂ 'ਚ ਹਫ਼ਤਾਵਾਰੀ, ਮੰਥਲੀ ਜਿਹੜੇ ਨੇ, ਮਹੀਨਾਵਾਰੀ ਰਸਾਲੇ ਲਵਾਓ, ਮੈਗਜ਼ੀਨ ਲਵਾਓ, ਉਹਨਾਂ ਵਿੱਚ ਗੁਰਬਾਣੀ, ਇਤਿਹਾਸ, ਸਾਖੀਆਂ ਸਾਰਾ ਕੁਝ ਹੁੰਦਾ ਹੈ। ਮਾਂ ਤੇ ਪਿਤਾ ਉੱਥੋਂ ਸਾਖੀਆਂ ਪੜ੍ਹਨ, ਸ਼ਬਦ ਪੜ੍ਹਨ, ਯਾਦ ਕਰਨ ਤੇ ਹਰ ਰੋਜ਼ ਬੱਚਿਆਂ ਨੂੰ ਯਾਦ ਕਰਾਉਣ ਤੇ ਘਰ ਵਿੱਚ ਮਾਹੌਲ ਗੁਰਬਾਣੀ ਵਾਲਾ ਹੋਵੇ। ਜਿਹੜਾ ਗੁਰੂ ਨਾਨਕ ਸਾਹਿਬ ਦਾ ਸੁਪਨਾ ਸੀ ਨਾ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਸੋਭਾ, ਸਿੱਖ ਦੇ ਘਰ ਦਾ ਮਾਹੌਲ ਧਰਮਸ਼ਾਲਾ ਵਰਗਾ ਹੋਣਾ ਚਾਹੀਦਾ। ਜਦੋਂ ਆਹ ਮਾਹੌਲ ਹੋਏਗਾ, ਤੁਹਾਡੇ ਬੱਚੇ ਕਦੀ ਵੀ ਗੁਰਸਿੱਖੀ ਤੋਂ ਬਾਹਰ ਜਾਣਗੇ ਹੀ ਨਹੀਂ। ਇਸ ਕਰਕੇ ਇਹਨਾਂ ਗੁਣਾਂ ਨੂੰ ਘਰ ਚ ਲਿਆਉਣ ਵਾਸਤੇ ਆਪਣੇ ਬੱਚਿਆਂ ਨੂੰ ਕੁਆਲਿਟੀ ਟਾਈਮ ਦਿਓ। ਉਸ ਕੁਆਲਿਟੀ ਟਾਈਮ ਦੇ ਵਿੱਚ ਗੁਰਬਾਣੀ, ਇਤਿਹਾਸ, ਚੰਗੀਆਂ ਚੀਜ਼ਾਂ ਜਾਂ ਚੰਗੀਆਂ ਪੁਸਤਕਾਂ ਦਿਓ, ਆਪ ਪੜ੍ਹੋ, ਬੱਚਿਆਂ ਨੂੰ ਪੜ੍ਹਾਓ, ਤਾਂ ਕਿ ਤੁਹਾਡੇ ਬੱਚੇ ਜਿਹੜੇ ਨੇ ਸੋਹਣਾ ਜੀਵਨ ਬਣਾ ਸਕਣ। ਇਹ ਚੈਪਟਰ ਤੇ ਬਹੁਤ ਲੰਮੇ ਲੰਮੇ ਹੁੰਦੇ ਨੇ, ਕਿਉਂਕਿ ਇੱਕ ਇੱਕ ਚੈਪਟਰ ਨੂੰ ਅਸੀਂ ਖੋਲ੍ਹ ਕੇ ਚੱਲੀਏ ਤੇ ਬੜਾ ਟਾਈਮ ਲੱਗਦਾ ਹੈ, ਪਰ ਮੈਂ ਸੰਖੇਪ ਦੇ ਵਿੱਚ ਆਪ ਨਾਲ ਸਾਂਝ ਪਾਈ ਹੈ। ਸਤਿਗੁਰੂ ਕਿਰਪਾ ਕਰਨ।